ਤੇ ਮੈਂ ਕਿਰਾਏ 'ਤੇ ਗਈ, ਮਕਾਨ ਦੇ ਵਿੱਚ ਰਹਿੰਦੀ ਸੀ। ਤੇ ਉਸ ਤੋਂ ਬਾਅਦ ਮੇਰੇ ਸਹੁਰੇ ਪੂਰੇ ਹੋ ਗਏ ਤੇ ਕੋਈ ਹਾਲਾਤ ਦੇ ਕਰਕੇ ਮਕਾਨ ਅਸੀਂ ਸੇਲ ਕਰਤਾ। ਤੇ ਮੈਨੂੰ ਕਿਸੇ ਨੇ ਕਹਿਤਾ ਕਿ ਤੁਸੀਂ ਤਾਂ ਹੁਣ ਕਿਰਾਏ 'ਤੇ ਰਹਿੰਦੇ ਹੋ, ਤੁਸੀਂ ਆਪਣੇ ਬੱਚੇ ਨੂੰ ਕੀ ਸੰਸਕਾਰ ਦੇਣਾ, ਕੀ ਦੇਣਾ ਵਾ, ਕਿਰਾਏ 'ਤੇ ਬੰਦੇ ਕਿੱਦਾਂ ਕਿੱਦਾਂ ਹੁੰਦੇ ਆ। ਮੈਨੂੰ ਬਹੁਤ ਉਹਨੇ ਮਿਹਣਾ ਮਾਰਿਆ। ਇਸ ਗੱਲ ਨੂੰ ਮੈਨੂੰ ਬਹੁਤ ਚੁੱਭੀ ਕਿ ਇਹਨੇ ਮੈਨੂੰ ਇਹ ਗੱਲ ਕਿਉਂ ਕਿਹਾ। ਮੈਂ ਸੋਚਾਂ 'ਤੇ ਪੈ ਗਈ ਵੀ ਇਹਨੇ ਮੈਨੂੰ ਕਿਹਾ ਕਿਉਂ ਕਿ ਮੈਂ ਕਿਰਾਏ 'ਤੇ ਬੰਦੇ ਰਹਿੰਦੇ, ਇਨਸਾਨ ਨਹੀਂ ਹੁੰਦੇ ਆ। ਫਿਰ ਮੇਰੇ ਅੰਦਰ ਇੱਕ ਜਨੂੰਨ ਪੈਦਾ ਹੋ ਗਿਆ ਉਹਦੀ ਗੱਲ 'ਚ ਕਿ ਮੈਂ ਹੁਣ ਮਕਾਨ ਬਣਾ ਕੇ ਇਹਨੂੰ ਦਿਖਾਉਣਾ ਵਾ, ਇਹਨੇ ਮੈਨੂੰ ਬੋਲੀ ਤਾਂ ਬੋਲੇ ਕਿਵੇਂ। ਸਭ ਤੋਂ ਪਹਿਲਾ ਜੋਬ ਮੇਰਾ ਸੀਗਾ ਵੇਟਰ ਦਾ।
ਓਕੇ।
ਜੀ, ਮੈਂ ਰਾਤ ਨੂੰ ਵੀ ਜੋਬ 'ਤੇ ਜਾਣਾ, ਦਿਨੇ ਵੀ ਆਉਣਾ, ਜੋਬ 'ਤੇ ਜਾਣਾ, ਰਾਤ ਦਿਨ ਡੇ ਨਾਈਟ ਡੇ ਨਾਈਟ ਲਾਉਂਦੀ ਹੁੰਦੀ ਸੀਗੀ। ਸੀਜ਼ਨ 'ਤੇ ਮੈਂ ਸੋ ਕੇ ਨਹੀਂ ਦੇਖੀਆਂ। ਫਿਰ ਇੱਦਾਂ ਕਰਕੇ ਤਰੱਕੀ ਕਰਦੀ ਕਰਦੀ ਮੈਂ ਇੱਕ ਛੋਟਾ ਜਿਹਾ ਜਗ੍ਹਾ ਲੈ ਲਿੱਤਾ। ਮਿੱਠੂ ਫਰੈਂਡ ਆ, ਸ਼ਹਿਨਾਜ਼ ਨਾਮ ਉਹਦੀ, ਅਤੇ ਉਹਨੇ ਮੈਨੂੰ ਮੇਕਅਪ ਦਾ ਕੰਮ ਸਿਖਾਇਆ ਸਭ ਤੋਂ ਪਹਿਲੇ। ਉਹਦੇ ਨਾਲ ਮੈਂ ਮੈਡੀਕਲ, ਪੈਡੀਕਲ, ਫਿਰ ਉਹਨੇ ਮੈਨੂੰ ਵੈਕਸ ਕਰਨਾ, ਸਾਰੇ ਕੰਮ ਉਹਨੇ ਸਿਖਾਇਆ। ਫਿਰ ਮੈਨੂੰ ਪੰਜਾਬੀ ਵੀ ਬਹੁਤ ਮੁਸ਼ਕਿਲ ਨਾਲ ਮੈਂ ਲੈਂਗੁਏਜ ਸਿੱਖੀ ਹੈ, ਮੈਨੂੰ ਇੰਨਾ ਬੋਲਣਾ ਨਹੀਂ ਆਉਂਦਾ ਵਾ। ਮੈਨੂੰ ਪੰਜਾਬ ਬਹੁਤ ਪਸੰਦ ਹੈ, ਪੰਜਾਬੀ ਲੋਕ ਬਹੁਤ ਪਸੰਦ ਹੈ। ਉਹਨਾਂ ਦਾ ਜਿਹੜਾ ਕਲਚਰ ਆ, ਉਹਨਾਂ ਦੇ ਭੰਗੜਾ ਮੇਰਾ ਫੇਵਰੇਟ ਹੈ।
ਹੂੰ। ਓਕੇ। ਜਦੋਂ ਇੱਕ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਸਫਲ ਹੁੰਦਾ, ਉਹਦੇ ਸਫਲ ਹੋਣ ਦੇ ਪਿੱਛੇ ਇੱਕ ਛੋਟੇ ਛੋਟੇ ਪੜਾਅ ਹੁੰਦੇ ਨੇ, ਜਿਨ੍ਹਾਂ ਨੂੰ ਉਹ ਪਾਰ ਕਰਕੇ ਆਪਣੀ ਸਫਲਤਾ ਦੀ ਪੀੜ੍ਹੀ ਉੱਤੇ ਪਹੁੰਚਦਾ ਹੈ। ਅਤੇ ਉਹ ਪੜਾਅ ਕਈ ਸੌਖੇ ਵੀ ਹੁੰਦੇ ਆ ਅਤੇ ਕਈ ਬਹੁਤ ਔਖੇ ਵੀ ਹੁੰਦੇ ਆ। ਅਤੇ ਆਪਣੀ ਸਟਰਗਲ ਲਾਈਫ ਹੈ ਜਿਹੜੀ ਉਹ ਹੈ ਨਾ, ਬਹੁਤ ਹੀ ਕਠਿਨ ਤਰੀਕਿਆਂ ਨਾਲ ਪਾਰ ਕਰਕੇ ਆਪਣੀ ਲਾਈਫ ਦੇ ਇੱਕ ਸਕਸੈਸਫੁਲ ਪਰਸਨ ਬਣਦਾ ਆ, ਇੱਕ ਸਕਸੈਸਫੁਲ ਵਿਅਕਤੀ ਬਣਦਾ ਹੈ ਨਾ। ਸੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰੀਤ ਕੌਰ ਅਤੇ ਅੱਜ ਸਾਡੇ ਸਟੂਡੀਓ ਵਿੱਚ ਸਾਡੇ ਨਾਲ ਇੱਕ ਬਿਊਟੀਸ਼ਨ ਆਏ ਨੇ, ਜਿਨ੍ਹਾਂ ਦਾ ਨਾਮ ਕਵਿਤਾ ਸ਼ਰਮਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਚੈਨਲ 'ਤੇ।
ਸਤਿ ਸ਼੍ਰੀ ਅਕਾਲ ਜੀ। Thank you ਜੀ।
ਅਤੇ ਅੱਜ ਆਪਾਂ ਇਹਨਾਂ ਨਾਲ ਇੱਕ ਉਹਨਾਂ ਦੇ ਸਟਰਗਲ ਬਾਰੇ ਗੱਲ ਕਰਨੀ ਹੈ। ਅਤੇ ਤੁਸੀਂ ਦੱਸੋਗੇ ਜੀ ਪਹਿਲਾਂ ਤਾਂ ਆਪਣੇ ਲਾਈਫ ਬਾਰੇ ਥੋੜ੍ਹਾ ਜਿਹਾ?
ਜੀ, ਮੇਰਾ ਲਾਈਫ ਬਹੁਤ ਲੰਬੀ ਹੈ, ਪਰ ਮੈਂ ਸ਼ੋਰਟਕਟ 'ਤੇ ਤੁਹਾਨੂੰ ਦੱਸ ਰਹੀ ਹਾਂ। ਮੇਰੀ ਲਾਈਫ 'ਤੇ ਇੱਦਾਂ ਕਿ ਮੈਂ ਨਾ ਇੱਕ ਬਹੁਤ ਮਤਲਬ ਛੋਟੀ ਸੀਗੀ, ਬਹੁਤ ਉਮਰ ਘੱਟ ਸੀਗਾ ਮੇਰਾ, ਅਤੇ ਮੇਰਾ ਮੈਰਿਜ ਹੋ ਗਿਆ। ਅਤੇ ਮੈਰਿਜ ਤੋਂ ਬਾਅਦ ਮੈਂ ਆਪਣੇ ਸੱਸ ਸਹੁਰੇ ਨਾਲ ਰਹਿੰਦੀ ਸੀਗੀ। ਫਿਰ ਘਰ ਦੇ ਵਿੱਚ ਕੁਛ ਇੱਦਾਂ ਦੀ ਗੱਲ ਹੋ ਗਈ ਕਿ ਮੈਨੂੰ ਕਿਰਾਏ 'ਤੇ ਮਕਾਨ ਲੈਣਾ ਪਿਆ ਅਤੇ ਮੈਂ ਕਿਰਾਏ 'ਤੇ ਗਈ, ਮਕਾਨ ਦੇ ਵਿੱਚ ਰਹਿੰਦੀ ਸੀ।
ਅਤੇ ਉਸ ਤੋਂ ਬਾਅਦ ਮੇਰੇ ਸਹੁਰੇ ਪੂਰੇ ਹੋ ਗਏ ਅਤੇ ਕੋਈ ਹਾਲਾਤ ਦੇ ਕਰਕੇ ਮਕਾਨ ਅਸੀਂ ਸੇਲ ਕਰਤਾ। ਅਤੇ ਮੈਨੂੰ ਕਿਸੇ ਨੇ ਕਹਿ ਤਾ ਕਿ ਤੁਸੀਂ ਤਾਂ ਹੁਣ ਕਿਰਾਏ 'ਤੇ ਰਹਿੰਦੇ ਹੋ, ਤੁਸੀਂ ਆਪਣੇ ਬੱਚੇ ਨੂੰ ਕੀ ਸੰਸਕਾਰ ਦੇਣਾ, ਕੀ ਦੇਣਾ ਵਾ, ਕਿਰਾਏ 'ਤੇ ਬੰਦੇ ਕਿੱਦਾਂ ਕਿੱਦਾਂ ਹੁੰਦੇ ਆ। ਮੈਨੂੰ ਬਹੁਤ ਉਹਨੇ ਮਿਹਣਾ ਮਾਰਿਆ। ਇਸ ਗੱਲ ਨੂੰ ਮੈਨੂੰ ਬਹੁਤ ਚੁੱਭੀ ਕਿ ਇਹਨੇ ਮੈਨੂੰ ਇਹ ਗੱਲ ਕਿਉਂ ਕਿਹਾ। ਮੈਂ ਸੋਚਾਂ 'ਤੇ ਪੈ ਗਈ ਵੀ ਇਹਨੇ ਮੈਨੂੰ ਕਿਹਾ ਕਿਉਂ ਕਿ ਮੈਂ ਕਿਰਾਏ 'ਤੇ ਬੰਦੇ ਰਹਿੰਦੇ, ਇਨਸਾਨ ਨਹੀਂ ਹੁੰਦੇ। ਫਿਰ ਮੇਰੇ ਅੰਦਰ ਇੱਕ ਜਨੂੰਨ ਪੈਦਾ ਹੋ ਗਿਆ ਉਹਦੀ ਗੱਲ 'ਚ ਕਿ ਮੈਂ ਹੁਣ ਮਕਾਨ ਬਣਾ ਕੇ ਇਹਨੂੰ ਦਿਖਾਉਣਾ ਵਾ, ਇਹਨੇ ਮੈਨੂੰ ਬੋਲੀ ਤਾਂ ਬੋਲੇ ਕਿਵੇਂ। ਫਿਰ ਜੀ ਮੈਂ ਕੰਮ ਕਰਨ ਲੱਗੀ, ਮਿਹਨਤ ਕਰਨ ਲੱਗੀ। ਮੇਰੇ ਬੱਚੇ ਬਹੁਤ ਛੋਟੇ ਸੀਗੇ, ਹਸਬੈਂਡ ਵੀ ਮੇਰਾ ਬਹੁਤ ਸਪੋਰਟ ਕੀਤਾ। ਅਤੇ ਮੈਂ ਸਭ ਤੋਂ ਪਹਿਲਾਂ ਜੋਬ ਮੇਰਾ ਸੀਗਾ ਵੇਟਰ ਦਾ।
ਓਕੇ।
ਜੀ, ਮੈਂ ਰਾਤ ਨੂੰ ਵੀ ਜੋਬ 'ਤੇ ਜਾਣਾ, ਦਿਨੇ ਵੀ ਆਉਣਾ, ਜੋਬ 'ਤੇ ਜਾਣਾ, ਰਾਤ ਦਿਨ, ਡੇ ਨਾਈਟ ਡੇ ਨਾਈਟ ਲਾਉਂਦੀ ਹੁੰਦੀ ਸੀਗੀ। ਸੀਜ਼ਨ 'ਤੇ ਮੈਂ ਸੋ ਕੇ ਨਹੀਂ ਦੇਖੀਆਂ। ਫਿਰ ਇੱਦਾਂ ਕਰਕੇ ਤਰੱਕੀ ਕਰਦੀ ਕਰਦੀ ਮੈਂ ਇੱਕ ਛੋਟਾ ਜਿਹਾ ਜਗ੍ਹਾ ਲੈ ਲਿੱਤਾ। ਫਿਰ ਉਸਨੂੰ ਮੈਂ ਕੋਲ ਕੀਤਾ ਕਿ ਆ ਜਾ, ਮੇਰਾ ਮਕਾਨ ਬਣ ਗਿਆ ਹੈ। ਖੁਸ਼ੀ ਤਾਂ ਉਹਨੂੰ ਵੀ ਬਹੁਤ ਹੋਇਆ ਕਿ ਚੱਲ, ਮੈਂ ਉਹਨੂੰ ਉਸ ਟਾਈਮ ਦੱਸਿਆ ਕਿ ਦੇਖ, ਤੂੰ ਜੇ ਮੈਨੂੰ ਅੱਜ ਬੋਲਣਾ ਨਹੀਂ ਸੀਗਾ ਤਾਂ ਮੈਂ ਅੱਜ ਇਹ ਕੰਮ ਨਹੀਂ ਕਰ ਸਕਣਾ ਸੀ।
ਹਾਂਜੀ ਹਾਂ, ਜ਼ਰੂਰ।
ਕਿਰਾਏ 'ਤੇ ਰਹਿਣਾ ਸੀ। ਫਿਰ ਉਹਨੇ ਵੀ ਚਲੋ ਠੀਕ ਹੈ, ਜੋ ਵੀ ਹੈ। ਉਸ ਤੋਂ ਬਾਅਦ ਮੇਰੇ ਇੱਕ ਫਰੈਂਡ ਆਈ ਮੇਰੇ ਕੋਲ, ਕਹਿੰਦੀ ਤੂੰ ਵੇਟਰਗਿਰੀ ਛੱਡ ਦੇ। ਮੈਂ ਕਿਹਾ ਫਿਰ ਮੈਂ ਕੀ ਕਰਾਂ? ਉਹ ਕਹਿੰਦੀ ਤੈਨੂੰ ਮੈਂ ਮੇਕਅਪ ਦਾ ਕੰਮ ਸਿਖਾਉਂਗੀ। ਮੈਂ ਕਿਹਾ, ਕਹਿੰਦੇ ਤੂੰ ਸਿਖਾਏਂਗੀ? ਕਹਿੰਦੀ ਹਾਂ। ਅਤੇ ਉਹਨੇ ਮੈਨੂੰ ਸਭ ਤੋਂ ਪਹਿਲੇ, ਮੇਰੇ ਇੱਕ ਮਿੱਠੂ ਫਰੈਂਡ ਆ, ਸ਼ਹਿਨਾਜ਼ ਨਾਮ ਆ ਉਹਦੀ, ਅਤੇ ਉਹਨੇ ਮੈਨੂੰ ਮੇਕਅਪ ਦਾ ਕੰਮ ਸਿਖਾਇਆ ਸਭ ਤੋਂ ਪਹਿਲੇ। ਉਹਦੇ ਨਾਲ ਮੈਂ ਮੈਡੀਕਲ, ਪੈਡੀਕਲ, ਫਿਰ ਉਹਨੇ ਮੈਨੂੰ ਵੈਕਸ ਕਰਨਾ, ਸਾਰੇ ਕੰਮ ਉਹਨੇ ਸਿਖਾਇਆ। ਫਿਰ ਹੌਲੀ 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 ਮੇਰੀ ਇਸੀ ਕੰਮ 'ਤੇ ਬੰਦੇ ਨੂੰ ਹੋ ਜਾਂਦਾ ਕਰੇਜ਼ ਸੀ ਜਿਵੇਂ। ਫਿਰ ਮੈਂ ਮੇਕਅਪ ਦਾ ਕੰਮ ਸ਼ੁਰੂ ਕੀਤਾ ਆਪਦਾ।
ਹਾਂਜੀ।
ਫਿਰ ਮੇਰਾ ਔਨਲਾਈਨ ਦੇ ਵਿੱਚ ਬੁਕਿੰਗ ਆਉਂਦੇ ਆ ਤਾਂ ਮੈਂ ਔਨਲਾਈਨ 'ਤੇ ਬੁਕਿੰਗ 'ਤੇ ਜਾਂਦੀ ਹਾਂ। ਕਈ ਵਾਰੀ ਮੈਂ ਦੁਬਈ ਚਲ ਜਾਂਦੀ ਹਾਂ, ਕੋਲਕਾਤਾ 'ਤੇ ਅਤੇ ਦਿੱਲੀ, ਦੇਹਰਾਦੂਨ, ਇੱਧਰ ਇੱਧਰ ਜਗ੍ਹਾ 'ਤੇ ਮੈਂ ਜਾਂਦੀ ਹਾਂ।
ਓਕੇ।
ਜੀ।
ਤੇ ਜਿਵੇਂ ਹੁਣ ਆਪਾਂ ਕਰੀਏ, ਤੁਸੀਂ ਸਟਾਰਟਿੰਗ ਸਟੱਡੀ ਕੀ ਕੀਤੀ ਸੀ ਪਹਿਲਾਂ?
ਜੀ, ਮੈਂ ਪਲੱਸ 2 ਕੀਤੀ ਸੀਗੀ।
Okay, plus 2 normal arts?
ਜੀ।
ਠੀਕ ਹੈ। ਤੇ ਤੁਹਾਡੇ ਪੇਰੈਂਟਸ ਮਤਲਬ ਕਿ ਜਿਹੜੇ ਇੱਥੇ ਸੀਗੇ ਹੈ ਨਾ, ਪੇਕੇ ਘਰ ਸੀਗੇ, ਉਹਨਾਂ ਦਾ ਸਪੋਰਟ ਸੀ?
ਜੀ। ਬਹੁਤ ਜ਼ਿਆਦਾ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤਾ। ਪਰ ਮੇਰੇ ਨਾਲ ਜੋ ਵੀ ਹੁੰਦਾ ਸੀ ਕਈ ਵਾਰੀ, ਜਿਵੇਂ ਬੁਰਾ ਜਾਂ ਚੰਗਾ, ਮੈਂ ਆਪਣੇ ਮੰਮੀ ਪਾਪਾ ਨੂੰ ਕਦੀ ਸ਼ੇਅਰ ਨਹੀਂ ਕੀਤਾ।
ਓਕੇ।
ਕਿਉਂਕਿ ਮੇਰੇ ਮੰਮੀ ਪਾਪਾ ਨੇ ਮੈਨੂੰ ਜਿਹਦੇ ਨਾਲ ਵਿਆਹ ਕਰਤਾ ਨਾ, ਫਿਰ ਮੰਮੀ ਨੇ ਕਿਹਾ ਸੀ ਕਿ ਜਿੱਦਾਂ ਮਰਜ਼ੀ ਆਪਣੇ ਘਰ ਵਾਲੇ ਦੀ ਗੱਲ ਕਦੀ ਪੇਕੇ 'ਤੇ ਦੱਸੀਦਾ ਨਹੀਂ ਹੁੰਦਾ। ਮੈਂ ਅੱਜ ਤੱਕ ਸ਼ੇਅਰ ਨਹੀਂ ਕੀਤਾ, ਘਰਦਿਆਂ ਨੂੰ ਮੈਂ ਦੱਸੀ ਨਹੀਂ।
ਠੀਕ ਹੈ। ਤੇ ਮਤਲਬ ਕਿ ਜੇ ਦੇਖਿਆ ਜਾਵੇ ਹੈ ਨਾ ਵੀ ਤੁਹਾਡੀ ਸਕਸੈਸਫੁਲ ਹੈ ਤੁਹਾਡੇ ਪੇਕੇ ਸਹੁਰੇ ਦੋਨਾਂ ਦਾ ਹੀ ਹੈ ਨਾ?
ਜੀ।
ਓਕੇ। ਕਿੰਨੀ ਏਜ 'ਚ ਤੁਹਾਡੀ ਮੈਰਿਜ ਹੋ ਗਈ ਸੀ?
ਬਹੁਤ ਛੋਟੀ ਏਜ 'ਤੇ ਹੋ ਗਈ ਸੀ। ਐਕਚੁਅਲੀ ਮੈਂ ਸ਼ਰਾਰਤੀ ਬਹੁਤ ਸੀ।
ਠੀਕ ਹੈ।
ਕਦੀ ਮਾਮੇ ਦੇ ਘਰੇ ਭੱਜ ਜਾਂਦੀ ਸੀ, ਕਦੀ ਮਾਸੀਆਂ ਦੇ ਘਰੇ। ਘਰਦਿਆਂ ਨੂੰ ਦੁਖੀ ਬਹੁਤ ਕਰਦੀ ਹੁੰਦੀ ਸੀ ਮੈਂ, ਟਿਕਦੀ ਨਹੀਂ ਹੁੰਦੀ ਸੀ।
ਠੀਕ ਹੈ, ਓਕੇ।
ਅਤੇ ਮੰਮੀ ਇਹਨਾਂ ਨੇ ਫਿਰ ਮੇਰਾ ਮੈਰਿਜ ਕਰਤਾ। ਪਹਿਲੇ ਬੰਗੋਲੀ ਮੁੰਡਾ ਦੇਖਿਆ ਸੀ ਮੇਰੇ ਲਈ।
ਓਕੇ।
ਮੈਂ ਕਿਹਾ ਨਹੀਂ, ਮੈਂ ਬੰਗੋਲੀ ਮੁੰਡੇ ਨਾਲ ਵਿਆਹ ਨਹੀਂ ਕਰਨਾ, ਮੈਂ ਪੰਜਾਬੀ ਮੁੰਡੇ ਨਾਲ ਵਿਆਹ ਕਰਨਾ ਵਾ।
ਠੀਕ ਹੈ।
ਫਿਰ ਮੇਰੇ ਜੀਜੂ ਦਾ ਦੋਸਤ ਸੀਗਾ ਮੇਰੇ ਹਸਬੈਂਡ, ਅਤੇ ਮੈंने ਕਿਹਾ ਕਰਨਾ ਪੰਜਾਬ ਦੇ ਵਿੱਚ ਵਿਆਹ ਕਰਨਾ, ਫਿਰ ਤੂੰ ਘਰੇ ਨਹੀਂ ਆਉਣਾ ਜ਼ਿਆਦਾ। ਮੈਂ ਕਿਹਾ ਮੈਂ ਕਰੂੰਗੀ। ਉਸ ਟਾਈਮ ਨਿਆਣੀ ਮੱਤ ਸੀਗਾ।
ਓਕੇ, ਤੁਸੀਂ ਕਿੱਥੋਂ ਬੇਸਿਕਲੀ?
ਕੋਲਕਾਤਾ।
ਕੋਲਕਾਤਾ।
ਮੈਨੂੰ ਪੰਜਾਬੀ ਵੀ ਬਹੁਤ ਮੁਸ਼ਕਿਲ ਨਾਲ ਮੈਂ ਲੈਂਗੁਏਜ ਸਿੱਖੀ ਆ, ਮੈਨੂੰ ਇੰਨਾ ਬੋਲਣਾ ਨਹੀਂ ਆਉਂਦਾ ਵਾ।
Okay okay.
ਪਰ ਇੱਥੇ ਰਹਿ ਰਹਿ ਕੇ, ਕਿਉਂਕਿ ਮੈਨੂੰ ਪੰਜਾਬ ਬਹੁਤ ਪਸੰਦ ਹੈ ਸ਼ੁਰੂ ਤੋਂ ਹੀ।
ਠੀਕ।
ਮੰਮੀ ਇਹਨਾਂ ਨੇ ਕਹਿੰਦੇ ਹੁੰਦੇ ਸੀਗੇ ਕਿ ਤੂੰ ਇੱਦਾਂ ਪੰਜਾਬੀਆਂ ਵਾਂਗੂ ਰਹਿੰਦੀ ਹੈ, ਲਿਪਸਟਿਕ ਲਾ ਲੈਣਾ, ਸਿਰ 'ਤੇ ਚੁੰਨੀ ਲੈ ਲੈਣਾ ਵਾ ਇੱਦਾਂ ਬਿਲਕੁਲ ਮਾਰ ਕੇ। ਮੰਮੀ ਨੂੰ ਬਹੁਤ ਪਸੰਦ ਆਉਂਦਾ ਸੀਗਾ।
ਓਕੇ। ਠੀਕ ਹੈ।
ਮੰਮੀ ਮੈਨੂੰ ਗਾਲਾਂ ਕੱਢਦੀ ਹੁੰਦੀ ਸੀਗੀ, ਬੋਲਦੀ ਹੁੰਦੀ ਸੀ ਕੀ ਹਰਕਤ ਹੈ ਤੇਰਾ, ਬੰਗਾਲੀ ਨੇ ਦੇਖਣਾ ਵਾ, ਕਿਸੇ ਨੇ ਕੀ ਕਹਿਣਾ ਵਾ। ਮੈਂ ਕਿਹਾ ਮੈਂ ਤਾਂ ਪੰਜਾਬੀ ਦੇ ਘਰੇ ਵੀ ਆਉਣਾ, ਮੈਂ ਤਾਂ ਬੰਗਾਲੀ ਦੇ ਘਰੇ ਜਾਣਾ ਹੀ ਨਹੀਂ ਹੈ।
ਓਕੇ।
ਫਿਰ ਇੱਦਾਂ ਇੱਦਾਂ ਕਰਦੇ ਕਰਦੇ ਹੁਣ ਸੰਜੋਗ ਹੁੰਦਾ ਨਾ, ਵੈਸੇ ਮੈਂ ਜੋ ਸੋਚਦੀ ਹਾਂ ਰੱਬ ਮੈਨੂੰ ਦੇ ਹੀ ਦਿੰਦਾ ਵਾ।
ਉਹ ਤੇ ਹੈ।
ਮੈਨੂੰ ਪੰਜਾਬ ਬਹੁਤ ਪਸੰਦ ਹੈ, ਪੰਜਾਬੀ ਲੋਕ ਬਹੁਤ ਪਸੰਦ ਹੈ, ਉਹਨਾਂ ਦਾ ਜਿਹੜਾ ਕਲਚਰ ਆ, ਉਹਨਾਂ ਦੇ ਭੰਗੜਾ ਮੇਰਾ ਫੇਵਰੇਟ ਹੈ।
ਹੂੰ। ਓਕੇ, ਕਰ ਲੈਂਦੇ ਤੁਸੀਂ?
ਹਾਂਜੀ, ਅਤੇ ਉਹਨਾਂ ਦੀ ਬੋਲੀ ਜਿਹੜੀ ਹੈ ਮੈਨੂੰ ਬਹੁਤ ਪਸੰਦ ਹੈ।
ਠੀਕ ਹੈ।
ਕਿਉਂਕਿ ਪੰਜਾਬੀ ਲੋਕ ਪਤਾ ਕਿੱਦਾਂ ਦੇ ਹੈ, ਉਹ ਨਾ ਬਹੁਤ ਦਿਲ ਦੇ ਸਾਫ਼ ਹੁੰਦੇ ਆ।
ਹੂੰ।
ਅਤੇ ਮੈਂ ਬਹੁਤ ਸਾਰੇ ਕੰਟਰੀ ਗਈ ਹਾਂ, ਕਿਤੇ ਵੀ ਮੈਂ ਦੇਖਿਆ ਨਹੀਂ ਲੰਗਰ ਲੱਗਦੇ ਹੋਏ।
ਹਾਂਜੀ ਹਾਂ, ਉਹ ਤਾਂ ਹੈ।
ਪੰਜਾਬ ਦੇ ਵਿੱਚ ਹਰ ਇੱਕ ਜਗ੍ਹਾ ਦੇ ਵਿੱਚ ਮੈਂ ਦੇਖੀ ਹਾਂ, ਹਰ ਗੁਰਦੁਆਰਾ ਚੱਲ ਜਾਓ, ਭੁੱਖੇ ਕੋਈ ਨਹੀਂ ਆ ਸਕਦਾ ਵਾ।
ਜੀ ਜੀ।
ਇੱਥੇ ਦੇ ਰੋਡ 'ਤੇ ਵੀ ਲੰਗਰ ਲੱਗਦੇ ਆ, ਮਤਲਬ ਪੰਜਾਬ 'ਤੇ ਕੋਈ ਭੁੱਖੇ ਨਹੀਂ ਮਰ ਸਕਦਾ।
ਉਹ ਤੇ ਹੈ, ਚਲੋ।
ਜੀ, ਇਹ ਮੈਨੂੰ ਪੰਜਾਬ ਦੇਸ਼ ਬਹੁਤ ਪਸੰਦ ਹੈ। ਫਿਰ ਮੈਂ ਇੱਥੇ ਆ ਗਈ, ਪੰਜਾਬ 'ਤੇ ਆ ਗਈ। ਫਿਰ ਵਿਆਹ ਤੋਂ ਬਾਅਦ ਘਰ ਵਾਲਿਆਂ ਨੂੰ ਮੈਂ ਕਿਹਾ ਮੈਂ ਅੱਗੇ ਵੀ ਪੜ੍ਹਨਾ ਚਾਹੁੰਦੀ ਹਾਂ। ਫਿਰ ਇਹਨਾਂ ਨੇ ਪਲੱਸ 2 ਤੋਂ ਬਾਅਦ ਮੇਰਾ ਐਡਮਿਸ਼ਨ ਕਰਾਇਆ। ਫਿਰ ਮੈਂ ਹੌਲੀ ਹੌਲੀ BA ਕੀਤੀ ਹਾਂ।
ਓਕੇ, BA ਕੀਤੀ ਤੁਸੀਂ।
ਹਾਂਜੀ, ਉਸ ਤੋਂ ਬਾਅਦ ਮੈਂ ਅੱਗੇ ਹੋਰ ਸੋਚਦੀ ਹਾਂ ਹੁਣ ਪੜ੍ਹਾਈ ਕਰਨਾ ਵਾ, ਪਰ ਹਾਲੇ ਕਾਮਯਾਬੀ ਤਰੱਕੀ ਨਹੀਂ ਮਿਲਿਆ ਹੋਇਆ ਮੈਨੂੰ, ਥੋੜ੍ਹਾ ਬਹੁਤ ਰਹਿੰਦਾ ਵਾ ਬਾਕੀ। ਉਹ ਵੀ, ਹਾਂਜੀ, ਉਹ ਵੀ ਸਕਸੈਸਫੁਲ ਹੋਣਾ ਵਾ।
ਹੋ ਜਾਊਗਾ ਹੈ ਨਾ ਹੌਲੀ ਹੌਲੀ। ਜ਼ਰੂਰ ਜੀ ਜ਼ਰੂਰ। ਚਲੋ, ਪਰਮਾਤਮਾ ਤੁਹਾਡੀ ਹਰ ਇੱਕ ਖੁਸ਼ੀ ਪੂਰੀ ਕਰੇ ਹੈ ਨਾ, ਸਟੱਡੀ ਕਰੋ ਵਧੀਆ ਅੱਗੇ। ਅਤੇ ਜਿਵੇਂ ਹੁਣ ਤੁਸੀਂ ਦੱਸਿਆ ਸੀ ਨਾ ਤੁਸੀਂ ਵੇਟਰਸ ਦੀ ਜੋਬ ਕੀਤੀ ਹੈ ਨਾ, ਉਹ ਬਹੁਤ ਜ਼ਿਆਦਾ ਟਫ ਹੈ ਹੈ ਨਾ, ਕਿਉਂਕਿ ਹਰ ਇੱਕ ਪਰਸਨ ਆਪਾਂ ਕਹਿ ਦਈਏ ਵੀ ਪੋਲਾਈਟ ਨਹੀਂ ਆ, ਹਰ ਇੱਕ ਪਰਸਨ ਐਂਗਰੀ ਨਹੀਂ ਆ ਹੈ ਨਾ, ਹਰ ਇੱਕ ਦਾ ਆਪਣਾ ਆਪਣਾ ਵੇ ਹੈ।
ਜੀ। ਉਹ ਬਹੁਤ ਬਹੁਤ।
ਕਿਸੇ ਨੇ ਤੁਹਾਨੂੰ ਪੋਲਾਈਟਲੀ ਵੇ ਨਾਲ ਹੈਂਡਲ ਕਰਨਾ, ਕਿਸੇ ਨੇ ਡਾਇਰੈਕਟ ਹੀ ਹੈ ਨਾ। ਅਤੇ ਇਹਦੇ ਵਿੱਚ ਤੁਹਾਨੂੰ ਹੋਇਆ ਕਦੇ ਵੀ ਹਾਂ ਵੀ ਕਦੇ ਹੋਏ ਵੀ ਹਾਂ ਬਈ ਬਸ ਹੁਣ ਨਹੀਂ ਕਰਨੀ ਇਹ?
ਜੀ। ਰੋਣਾ ਤਾਂ ਬਹੁਤ ਆਉਂਦਾ ਸੀਗਾ ਜੀ, ਇਹ ਕਈ ਵਾਰੀ ਲੋਕ ਕੁਛ ਹੋਰ ਨਿਗਾਹ ਨਾਲ ਦੇਖਦੇ ਆ।
ਹੂੰ।
ਪਰ ਬੱਚੇ ਵੀ ਛੋਟੇ ਛੋਟੇ ਸੀਗੇ, ਫਿਰ ਬੱਚੇ ਕਰਕੇ ਤੁਹਾਨੂੰ ਪਤਾ ਇੱਕ ਮਾਂ ਹੀ ਸੋਚਦੀ ਆਪਣੇ ਧੀਆਂ ਦੇ ਬਾਰੇ ਕਿ ਮੈਂ ਆਪਣੇ ਧੀਆਂ ਨੂੰ ਵਧੀਆ ਲਾਈਫ ਦੇਵਾਂ, ਮੈਨੂੰ ਕੋਈ ਵੀ ਕੁਛ ਕਹਿੰਦੇ ਆ।
ਜ਼ਰੂਰ ਜੀ ਜ਼ਰੂਰ। ਹੋਰ ਮਤਲਬ ਕਿ ਜੇ ਦੇਖਿਆ ਜਾਵੇ ਹੈ ਨਾ ਵੀ ਕੋਈ ਵੀ ਫੀਲਡ ਹੈ, ਕਿਸੇ ਵੀ ਫੀਲਡ ਵਿੱਚ ਜਾਣਾ ਕੋਈ ਈਜ਼ੀ ਨਹੀਂ ਆ। ਹਰ ਇੱਕ ਸਟਰਗਲ ਬਹੁਤ ਜ਼ਰੂਰੀ ਹੈ ਜ਼ਿੰਦਗੀ ਵਿੱਚ।
ਹਾਂਜੀ, ਲੇਕਿਨ ਸਭ ਤੋਂ ਮੁਸ਼ਕਿਲ ਕੰਮ ਆ ਵੇਟਰਗਿਰੀ ਦੀ ਲਾਈਨ, ਬਹੁਤ ਮੁਸ਼ਕਿਲ ਆ।
ਬਹੁਤ ਜ਼ਿਆਦਾ ਹੈ।
ਲੋਕ ਚੰਗੇ ਵੀ ਕਹਿੰਦੇ ਆ, ਲੋਕ ਮਾੜੇ ਵੀ ਕਹਿੰਦੇ ਆ।
ਅਤੇ ਤੁਸੀਂ ਫਿਰ ਕਿੰਨੇ ਸਾਲ ਕੀਤੀ ਹੈ ਵੇਟਰਸ ਦੀ ਜੋਬ?
ਇਹ ਮੈਂ 3 ਸਾਲ, 3-4 ਸਾਲ ਕੀਤੀ ਹੈ।
ਓਕੇ, ਡੇ ਨਾਈਟ?
ਡੇ ਨਾਈਟ ਬਹੁਤ ਮੇਰੇ ਲਈ ਬਹੁਤ ਮੁਸ਼ਕਿਲ ਸੀਗਾ ਇਹ ਜੋਬ, ਕਿਉਂਕਿ ਜਦ ਮੈਂ ਲੋਕਾਂ ਦੀ ਗੱਲਾਂ ਸੁਣਦੀ ਹੁੰਦੀ ਸੀ ਨਾ, ਕਈ ਤਾਂ ਬਹੁਤ ਇੱਜ਼ਤ ਵੀ ਕਰਦੇ, ਕਈ ਲੋਕ ਕਹਿੰਦੇ ਆ, ਆਹ ਮੇਰੇ ਨੰਬਰ ਲੈ ਲਓ, ਕੋਲ ਕਰੋ, ਇੱਦਾਂ ਦੀ ਵੀ ਗੱਲਾਂ ਹੋਇਆ, ਪਰ ਆਪਾਂ ਹਿੰਮਤ ਨਹੀਂ ਹਾਰੇ। ਜਿਵੇਂ ਇੱਕ ਹੁੰਦਾ ਇਨਸਾਨ ਦੇ ਅੰਦਰ ਜਨੂੰਨ, ਮੇਰੇ ਅੰਦਰ ਜਨੂੰਨ ਸੀਗਾ ਕਿ ਮੈਂ ਲਾਈਫ ਦੇ ਵਿੱਚ ਤਰੱਕੀ ਕਰਨਾ ਵਾ, ਲਾਈਫ 'ਤੇ ਮੈਂ ਕੁਛ ਬਣ ਕੇ ਦਿਖਾਊਂਗੀ, ਮੇਰੇ ਅੰਦਰ ਇਹ ਸੀਗਾ।
ਸੋਚਦੇ ਸੀ ਨਾ ਲੋਕ ਵੀ ਹਾਂ ਸਾਡੇ ਘਰੇ ਵੀ ਹੈ ਨਾ, ਵੀ ਆਪਾਂ ਕਿਸੇ ਨੂੰ ਕੀ ਕਹਿ ਰਹੇ ਹਾਂ ਹੈ ਨਾ।
ਹਾਂਜੀ, ਪਰ ਆਪਣੇ ਆਪ ਨੂੰ ਹਰ ਇੱਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਆਪਾਂ ਮਿਹਨਤ ਕਰਾਂਗੇ।
ਜੀ ਜੀ।
ਲੋਕੀ ਨੂੰ ਚੰਗਾ ਬੋਲੇ, ਮਾੜਾ ਬੋਲੇ, ਲੋਕਾਂ ਨੂੰ ਇਗਨੋਰ ਹੀ ਕਰਨਾ ਚਾਹੀਦਾ।
ਉਹੀ ਬੰਦਾ ਆਪਣੀ ਲਾਈਫ 'ਚ ਸਕਸੈਸਫੁਲ ਬਣ ਸਕਦਾ ਹੈ ਨਾ।
ਹਾਂਜੀ, ਜੇ ਬੰਦਾ ਇਗਨੋਰ ਨਹੀਂ ਕਰੂਗਾ ਨਾ, ਬੰਦਾ ਪੌੜੀਆਂ ਨਹੀਂ ਚੜ੍ਹ ਸਕਦਾ।
ਬਿਲਕੁਲ ਵੀ ਨਹੀਂ, ਫਿਰ ਤਾਂ ਆਹੀ ਸੋਚਦੇ ਰਹਿ ਜਾਂਦੇ ਵੀ ਹਾਂ ਮੈਨੂੰ ਇਹਨੇ ਆਹ ਗੱਲ ਕਹਿ ਤੀ ਸੀ ਹੈ ਨਾ, ਉੱਥੇ ਹੀ ਆਪਾਂ ਕਹਿ ਦਿੰਦੇ ਵੀ ਨਹੀਂ ਹੁਣ ਨਹੀਂ ਕਰਨੀ ਹੈਗੀ, ਬਸ ਛੱਡ ਦਿਉ।
ਜੀ। ਨਹੀਂ ਜੀ, ਮੈਂ ਹਾਰ ਨਹੀਂ ਮੰਨੀ ਆ। ਹਾਲੇ ਵੀ ਮੈਂ ਆਪਣੀ ਲਾਈਫ 'ਚ ਹਾਰ ਨਹੀਂ ਮੰਨੀ ਆ। ਹਾਲੇ ਚਲੋ ਮੇਰੇ ਮੇਕਅਪ ਦਾ ਕੰਮ ਆ, ਪਰ ਮੈਂ ਕੋਈ ਵੀ ਕਈ ਵੀ ਜੋਬ ਹੋਏ, ਜਿਵੇਂ ਇੱਕ ਮੇਰੇ ਸਰ ਸੀਗਾ, ਉਹਨਾਂ ਦੇ ਕੋਲ ਮੈਂ ਕੁਕਿੰਗ ਦਾ ਵਰਕਿੰਗ ਵੀ ਕੀਤਾ। ਉਹਨਾਂ ਨੇ ਬਹੁਤ ਸਪੋਰਟ ਕੀਤਾ ਉਸ ਸਰ ਨੇ ਮੇਰਾ, ਬਹੁਤ ਚੰਗੇ ਸੀਗੇ ਉਹ। ਅਤੇ ਉਹਨਾਂ ਨੇ ਮੈਨੂੰ ਕਿਹਾ, ਬੇਟਾ ਤੂੰ ਟੈਨਸ਼ਨ ਨਾ ਲੈ। ਸਭ ਤੋਂ ਵਧੀਆ ਮੇਰਾ ਉਹੀ ਸਰ ਸੀਗੇ ਜਿੱਥੇ ਮੈਂ ਕੁਕਿੰਗ ਦਾ ਵਰਕਿੰਗ ਕਰਦੀ ਸੀ।
ਓਕੇ।
ਉਸ ਸਰ ਨੇ ਸਮਝਾਉਣਾ ਵਾ ਕਿ ਦੁਨੀਆ ਇੱਦਾਂ ਦੀ ਹੈ ਬੇਟਾ, ਤੂੰ ਆਪਣਾ ਟਾਈਮ ਨਾਲ ਆਇਆ ਕਰ, ਟਾਈਮ ਨਾਲ ਜਾਇਆ ਕਰ। ਅਤੇ ਉੱਥੇ ਮੈਂ ਰੋਟੀ ਪਾਣੀ ਦਾ ਵੀ ਕੰਮ ਕਰਦੀ ਹੁੰਦੀ ਸੀ।
ਹੂੰ।
ਪਰ ਉਸ ਬੰਦੇ ਨੇ, ਕਹਿੰਦੇ ਆ ਕਿ ਆਫਿਸ ਵਾਲੇ ਲਾਈਨ ਵਧੀਆ ਨਹੀਂ ਹੈ, ਬੁਰੇ ਆ, ਪਰ ਉਸ ਸਰ ਦਾ ਮੈਂ ਅੱਜ ਵੀ ਦਿਲ ਤੋਂ ਰਿਸਪੈਕਟ ਕਰਦੀ ਹਾਂ।
ਠੀਕ ਹੈ।
ਉਸ ਸਰ ਨੇ ਮੈਨੂੰ ਬਹੁਤ ਗੱਲਾਂ ਸਮਝਾਇਆ ਅਤੇ ਉਹਨੇ ਵੀ ਆਪਣੀ ਲਾਈਫ ਦੇ ਵਿੱਚ ਬਹੁਤ ਸਟਰਗਲ ਕੀਤਾ ਸਰ ਨੇ। ਉਹਨੇ ਮੈਨੂੰ ਦੱਸਿਆ ਕਿ ਲੋਕਾਂ ਨੇ ਤੈਨੂੰ ਕੁਛ ਵੀ ਬੋਲਣਾ ਕਿ ਤੂੰ ਚਾਹ ਬਣਾਉਂਦੀ ਹੈ, ਤੂੰ ਰੋਟੀ ਬਣਾਉਂਦੀ ਹੈ, ਤੂੰ ਕੰਮ ਨਾ ਛੱਡੀ, ਤੂੰ ਆਪਣਾ ਮਿਹਨਤ ਕਰ ਰਹੀ ਹੈ, ਤੂੰ ਮਿਹਨਤ ਕਰ, ਤੂੰ ਇੱਕ ਦਿਨ ਤਰੱਕੀ 'ਤੇ ਪਹੁੰਚੇਂਗੀ ਜ਼ਰੂਰ।
ਓਕੇ।
ਸਰ ਨੇ ਵੀ ਬਹੁਤ ਸਪੋਰਟ ਕੀਤਾ ਸੀ।
ਇਹੀ ਪਰਸਨ ਹੈ, ਕੋਈ ਉਹ ਪਰਸਨ ਹੁੰਦਾ ਜਿਹਨੇ ਆਪਦੀ ਲਾਈਫ 'ਚ ਨਾ ਸਟਰਗਲ ਦੇਖਿਆ ਹੋਵੇ ਹੈ ਨਾ, ਉਹੀ ਤੁਹਾਨੂੰ ਸਮਝਾ ਸਕਦਾ ਵੀ ਹਾਂ ਇੰਨਾ ਕੁਝ ਤੁਹਾਨੂੰ ਸੁਣਨਾ ਪੈ ਰਿਹਾ ਹੈ ਨਾ।
ਜੀ।
ਆਪਣੀ ਇੱਕ ਸਟਰੈਂਥ ਬਣ ਜਾਂਦੇ ਆ ਉਹ ਪਰਸਨ।
ਜੀ ਜੀ।
ਅਤੇ ਹੁਣ ਜਿਵੇਂ ਤੁਸੀਂ ਇਸ ਤੋਂ ਬਾਅਦ ਬਿਊਟੀਸ਼ੀਅਨ ਦਾ ਕਰਨ ਲੱਗ ਗਏ ਸੀ, ਇਹਦੇ ਵਿੱਚ ਤੁਸੀਂ ਸਿੱਖਿਆ ਹੀ ਹੋਣਾ ਹੈ ਨਾ?
ਜੀ ਜੀ, ਬਿਊਟੀ ਦਾ। ਜੀ, ਉਹ ਮੇਰੇ ਫਰੈਂਡ ਨੇ ਮੈਨੂੰ ਸਿਖਾਈ ਸੀਗੀ। ਉਹ ਕਹਿੰਦੇ ਇੱਦਾਂ ਕਰਕੇ ਇੱਦਾਂ ਕਰਨਾ ਵਾ ਇਹ ਕੰਮ। ਉਹ ਮੇਕਅਪ ਆਰਟਿਸਟ ਹੀ ਆ, ਉਹਨਾਂ ਦੇ ਪੂਰੀ ਫੈਮਿਲੀ ਮੇਕਅਪ ਆਰਟਿਸਟ ਹੈ। ਉਹਨਾਂ ਦੇ ਸੈਲੂਨ ਦੇ ਕੰਮ ਆ।
ਓਕੇ।
ਅਤੇ ਉਸਨੇ ਵੀ ਮੇਰਾ ਬਹੁਤ ਸਪੋਰਟ ਕੀਤਾ। ਅਤੇ ਮੇਰੇ ਇੱਕ ਫਰੈਂਡ ਆ ਅਮਨਦੀਪ, ਉਸਨੇ ਵੀ ਬਹੁਤ ਸਪੋਰਟ ਕੀਤਾ ਮੇਰਾ।
ਠੀਕ। ਓਕੇ।
ਉਹ ਹਮੇਸ਼ਾ ਮੈਨੂੰ ਕਹਿੰਦੀ ਹੈ, ਤੂੰ ਇੰਨੀ ਮਿਹਨਤੀ ਹੈ ਨਾ, ਤੂੰ ਇੱਕ ਦਿਨ ਤਰੱਕੀ ਜ਼ਰੂਰ ਕਰੇਂਗੀ।
ਠੀਕ ਹੈ।
ਜੀ।
ਤੇ ਫਿਰ ਜਿਵੇਂ ਹੁਣ ਤੁਸੀਂ ਕੰਮ ਕਰਦੇ ਹੋ ਨਾ, ਇਹਦੇ ਵਿੱਚ ਵੀ ਹੈ ਹੀ ਆ ਥੋੜ੍ਹਾ ਬਹੁਤਾ ਸਟਰਗਲ ਦਾ।
ਸਟਰਗਲ ਹੈਗਾ ਵਾ ਜੀ।
ਹੈ ਨਾ, ਕਿਉਂਕਿ beautician ਨੂੰ ਤਾਂ ਆਪਾਂ ਦੇਖੀਏ ਨਾ, ਪਿੰਡਾਂ ਵਿੱਚ ਕਾਫੀ ਲੋਕ ਹੈ ਜੋ beautician ਦੀ ਲਾਈਨ ਨੂੰ ਵੀ ਨਾ ਇੰਨਾ ਸਮਝਦੇ ਵੀ ਬਸ ਫਾਲਤੂ ਹੀ ਹੈ, ਕੋਈ ਹੈ ਨਹੀਂ ਹੈ, ਹੈ ਨਾ।
ਕੋਈ ਗੱਲ ਨਹੀਂ ਜੀ। ਬਹੁਤ ਕੁਛ ਕਹਿੰਦੇ ਕਿ ਮੇਕਅਪ ਕਰਨ ਜਾਂਦੇ, ਕਿੱਥੇ ਜਾਂਦੇ, ਕੀ ਕੰਮ ਕਰਦੀ, ਲੋਕਾਂ ਦੀ ਸੋਚ ਹੈ। ਹੁਣ ਆਪਾਂ ਚੇਂਜ ਨਹੀਂ ਕਰ ਸਕਦੇ ਕਿਸੇ ਦਾ ਸੋਚ।
ਹੂੰ। ਬਿਲਕੁਲ ਜੀ, ਬਿਲਕੁਲ।
ਮੈਂ ਕਹਿੰਦੀ ਹਾਂ ਤੁਸੀਂ ਸੋਚੋ, ਮੈਂ ਅੱਗੇ ਪੌੜੀ 'ਤੇ ਚੜ੍ਹਦੀ ਹਾਂ।
ਹਾਂ ਹਾਂ, ਇਹੀ ਹੋਣਾ ਚਾਹੀਦਾ ਹੈ ਨਾ।
ਜੀ।
ਤੁਸੀਂ ਫਿਰ ਮਤਲਬ ਕਿ ਜਿਵੇਂ ਹੁਣ ਬਾਹਰ ਵੀ ਕਿਤੇ ਜਾਂਦੇ ਹੋ ਨਾ?
ਜੀ, ਦੁਬਈ।
ਓਕੇ, ਇੰਟਰਨੈਸ਼ਨਲ ਜਾਂਦੇ ਤੁਸੀਂ।
ਜੀ ਜੀ।
ਇਹ ਕਿਵੇਂ ਤੁਹਾਡਾ ਪ੍ਰੋਸੈਸ ਆ ਮਤਲਬ ਕਿ?
ਇੱਕ ਮੇਰੇ ਫਰੈਂਡ ਆ, ਉਹਨਾਂ ਦੇ ਉੱਥੇ ਦੁਬਈ 'ਤੇ ਸੈਲੂਨ ਆ ਅਤੇ ਉਹਨਾਂ ਦੇ ਕੋਲ ਮੈਂ ਜਾਂਦੀ ਹੁੰਦੀ ਹਾਂ।
ਓਕੇ।
ਜੀ, ਮੈਂ 3 ਮਹੀਨੇ ਦਾ, 4 ਮਹੀਨੇ ਦਾ ਵੀਜ਼ਾ ਲਾ ਕੇ ਅਤੇ ਉਹਨਾਂ ਦੇ ਕੋਲ ਕੰਮ ਕੁਮ ਕਰਨਾ, ਫਿਰ ਇੰਡੀਆ ਵਾਪਸ ਆਉਂਦੀ ਹਾਂ।
ਤੇ 3-4 ਮੰਥ ਫਿਰ ਤੁਸੀਂ ਉੱਥੇ ਹੀ ਰਹਿੰਦੇ?
ਤਿੰਨ ਤਿੰਨ ਜੀ।
ਤੇ ਬਾਕੀ ਪਿੱਛੇ ਫੈਮਿਲੀ?
ਫੈਮਿਲੀ ਮੇਰੇ ਬਹੁਤ ਚੰਗੇ, ਮੇਰੇ ਘਰ ਵਾਲਾ ਮੇਰੇ ਬੱਚੇ ਨੂੰ ਸਾਂਭਦੇ ਆ। ਬੱਚੇ ਵੀ ਬਹੁਤ ਸਿਆਣੇ ਆ ਮੇਰੇ।
ਠੀਕ ਹੈ ਤੁਹਾਡੇ ਬੱਚੇ।
ਜਿਵੇਂ ਮੈਨੂੰ ਇਹ ਨਹੀਂ ਹੈ ਕਿ ਮੇਰੇ ਕੁੜੀਆਂ ਹੈ ਕਿ ਕੀ ਹੋਏਗਾ, ਕੁੜੀਆਂ ਮੇਰੀ ਇੰਨੀ ਚੰਗੀ ਹੈ, ਆਪਣੇ ਆਪ ਰੋਟੀ ਪਾਣੀ ਸਾਰੇ ਕੁਛ ਘਰ ਦਾ ਕੰਮ ਆਪੇ ਕਰ ਲੈਂਦੀ ਹੈ।
ਸਹੀ ਹੈ ਫਿਰ ਤਾਂ, ਹੈ ਨਾ।
ਕੁੜੀਆਂ ਵੀ ਮੇਰਾ ਬਹੁਤ ਸਪੋਰਟ ਕਰਦੀ, ਘਰ ਵਾਲਾ ਵੀ ਬਹੁਤ ਸਪੋਰਟ ਕਰਦਾ ਮੇਰਾ।
ਚਲੋ ਵਧੀਆ ਹੈ ਨਾ, ਇੱਕ ਲਾਈਫ ਤੁਹਾਡੀ ਬਹੁਤ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਟਰਗਲ ਲਾਈਫ ਹੈ।
ਸਟਰਗਲ ਲਾਈਫ ਹੈ ਜੀ, ਸੱਚੀ ਗੱਲ ਆ। ਪਰ ਮੈਂ ਇਹੀ ਗੱਲ ਬੋਲੂੰਗੀ, ਮਿਹਨਤ ਕਰੋ ਇਮਾਨਦਾਰੀ ਨਾਲ। ਲੋਕੀ ਕੁਛ ਵੀ ਕਹਿਣ ਅਤੇ ਕਿਸੇ ਦੇ ਗੱਲਾਂ 'ਚ ਆ ਕੇ ਬੁਰਾ ਕੰਮ ਨਹੀਂ ਕਰਨਾ ਚਾਹੀਦਾ।
ਹੂੰ। ਦੁਬਈ ਕਿਵੇਂ ਗਏ ਸੀਗੇ ਤੁਸੀਂ?
ਜੀ, ਐਕਚੁਅਲੀ ਮੈਂ ਇੱਕ ਜਗ੍ਹਾ 'ਤੇ ਜੋਬ ਕਰਦੀ ਸੀਗੀ ਅਤੇ ਮੇਰੇ ਫਰੈਂਡ ਸੀ, ਉਸਨੇ ਮੈਨੂੰ ਮੇਕਅਪ ਦਾ ਕੰਮ ਸਿਖਾਇਆ ਸੀਗਾ, ਠੀਕ ਹੈ। ਅਤੇ ਮੈਂ ਕੋਈ ਸਟੂਡੀਓ 'ਤੇ ਲੱਗੀ ਹੋਈ ਸੀਗੀ, ਮੇਕਅਪ ਸਟੂਡੀਓ 'ਤੇ, ਅਤੇ ਮੇਰੇ ਫਰੈਂਡ ਹੀ ਆ ਅਤੇ ਉਹਨਾਂ ਦਾ ਬਾਹਰ ਵੀ ਹੈ ਅਤੇ ਉਹ ਮੈਨੂੰ ਆਪਣੇ ਨਾਲ ਲੈ ਕੇ ਜਾਂਦੀ ਹੁੰਦੀ ਹੈ ਉਹਨਾਂ ਦੇ ਸੈਲੂਨ 'ਤੇ।
ਓਕੇ।
ਅਤੇ
ਉੱਧਰ ਦੁਬਈ ਵਿੱਚ ਵੀ ਤੁਹਾਨੂੰ ਕੋਈ ਪ੍ਰੋਬਲਮਸ ਆਉਂਦੀਆਂ ਹੋਣਗੀਆਂ, ਹਨਾ?
ਨਹੀਂ।
ਕੋਈ ਵੀ ਨਹੀਂ?
ਨਹੀਂ।
ਕੋਈ ਦਿੱਕਤ ਆਈ ਹੋਊਗੀ ਵੀ ਹਾਂ ਤੁਸੀਂ ਫਸਟ ਟਾਈਮ ਗਏ ਹੋਵੋਗੇ।
ਜੀ, ਫਸਟ ਟਾਈਮ ਮੈਂ ਗਈ ਸੀਗੀ, ਥੋੜ੍ਹਾ ਜਿਹਾ ਡਰ ਲੱਗ ਰਿਹਾ ਸੀਗਾ ਕਿਉਂਕਿ ਮੈਂ ਕਦੀ ਆਊਟ ਸਿਟੀ ਗਈ ਨਹੀਂ ਸੀ। ਜਦੋਂ ਫਸਟ ਟਾਈਮ ਗਈ ਸੀਗੀ ਮੈਂ, ਫਿਰ ਦੁਬਈ ਮੈਂ ਗਈ, ਉਸ ਤੋਂ ਬਾਅਦ ਮੇਰੀ ਫਰੈਂਡ ਨੇ ਮੇਰੇ ਬਹੁਤ ਸਪੋਰਟ ਕੀਤਾ ਕਿ ਟੈਨਸ਼ਨ ਨਾ ਲੈ, ਚੱਲ।
ਓਕੇ।
ਫਿਰ ਜਦੋਂ ਮੈਂ ਫੇਸੀਅਲ ਫੂਸੀਅਲ ਦਾ ਕੰਮ ਆ ਮੇਰਾ ਅਤੇ ਵੈਕਸ ਬੁਕਸ ਦਾ, ਜਦੋਂ ਮੈਂ ਕੀਤਾ ਤਾਂ ਉਹਨਾਂ ਨੂੰ ਮੇਰਾ ਕੰਮ ਬਹੁਤ ਪਸੰਦ ਆਇਆ ਅਤੇ ਉਹਨਾਂ ਨੇ ਦੁਬਾਰਾ ਮੈਨੂੰ ਜਦੋਂ ਬੁਲਾਇਆ, ਦੁਬਾਰਾ ਮੈਂ ਗਈ, ਬਹੁਤ ਵਧੀਆ ਮੈਨੂੰ ਲੱਗਿਆ। ਹੁਣ ਨੈਕਸਟ ਮੈਂ ਮਾਰਚ 'ਤੇ ਜਾਣਾ ਵਾ।
ਓਕੇ।
ਇਸ ਟਾਈਮ ਉਹ ਕਹਿੰਦੇ ਸੀ ਅੱਜ ਦਾ ਆ ਜਾ, ਪਰ ਇੱਥੇ ਵੀ ਬਹੁਤ ਥੱਲੇ ਮੇਰਾ ਬੁਕਿੰਗ ਦਾ ਸੀਜ਼ਨ ਆ, ਸੀਜ਼ਨ ਕਰਕੇ ਮੈਂ ਕਿਤੇ ਹਲੇ ਜਾ ਨਹੀਂ ਸਕਦੀ ਹਾਂ।
ਓਕੇ।
ਔਨਲਾਈਨ ਬੁਕਿੰਗ ਮੈਨੂੰ ਮਿਲਦਾ ਹੈ, ਜਿਵੇਂ ਮੇਕਅਪ ਦਾ ਬਰਾਈਡਲ ਹੋ ਗਿਆ, ਆਪਣਾ ਨੋਰਮਲ ਮੇਕਅਪ, ਕੋਕਟਲ ਮੇਕਅਪ, ਇਸ ਚੀਜ਼ ਦੇ ਲਈ ਮੈਨੂੰ ਇੱਥੇ ਆਉਂਦਾ। ਫਿਰ ਮੈਂ ਹਾਲੇ 2-3 ਮੰਥ ਬਾਅਦ ਦੁਬਈ ਜਾਣਾ ਵਾ ਮਾਰਚ 'ਤੇ।
ਤੁਹਾਨੂੰ ਲੱਗਦਾ ਵੀ ਜਿਵੇਂ ਆਪਣੇ ਇੱਧਰ beautician ਤੁਸੀਂ ਕੰਮ ਕਰਦੇ ਹੋ ਔਰ ਦੁਬਈ 'ਚ ਕੰਮ ਕਰਨ ਜਾਂਦੇ, ਕੋਈ ਡਿਫਰੈਂਸ ਲੱਗਿਆ ਹੋਵੇ?
ਜੀ ਲੱਗਿਆ, ਕਿਉਂਕਿ ਇੱਥੇ ਜਿਵੇਂ ਕਿ ਫੇਸੀਅਲ ਆਪਾਂ ਕਰਦੇ ਹਾਂ ਅਤੇ ਇੱਥੇ ਨੋਰਮਲ ਹੁੰਦਾ ਵਾ, ਉੱਥੇ ਮਸ਼ੀਨ ਦੇ ਨਾਲ, ਮਸ਼ੀਨ ਵਾਲੇ 'ਤੇ ਬਹੁਤ ਔਖਾ ਹੁੰਦਾ ਮੈਨੂੰ।
ਓਕੇ।
ਜਿਵੇਂ ਮਸ਼ੀਨ ਨਾਲ ਕੀਤਾ ਨਹੀਂ, ਮੈਂ ਹੱਥਾਂ ਨਾਲ ਕੀਤਾ।
ਓਕੇ।
ਅਤੇ ਜਦੋਂ ਪਹਿਲੀ ਵਾਰ ਮੈਂ ਮਸ਼ੀਨ ਚਲਾਈ, ਮੈਨੂੰ ਆ ਨਹੀਂ ਰਿਹਾ ਸੀ। ਫਿਰ ਮੇਰੇ ਫਰੈਂਡ ਨੇ ਮੈਨੂੰ ਸਿਖਾਈ ਕਿ ਇੱਦਾਂ ਕਰਕੇ ਮਸਾਜ ਕਰ, ਇੱਦਾਂ ਮਸ਼ੀਨ ਨਾਲ ਕਰੀਦਾ ਹੁੰਦਾ। ਉਸ ਤੋਂ ਬਾਅਦ ਮੈਨੂੰ ਆ ਗਿਆ ਕਰਨਾ।
ਕਿਉਂਕਿ ਆਪਣੇ ਤਾਂ ਆਲਮੋਸਟ ਨਾ ਸਾਰੇ ਜ਼ਿਆਦਾਤਰ ਤਾਂ ਹੱਥ ਵਾਲੇ ਫੇਸ਼ੀਅਲ ਯੂਜ਼ ਕਰਵਾਉਂਦੇ ਹਨਾ।
ਜੀ। ਜੀ, ਇੱਥੇ ਵੈਕਸ ਵੀ ਹੱਥਾਂ ਨਾਲ ਕਰਦੇ, ਉੱਥੇ ਮਸ਼ੀਨ ਨਾਲ।
ਓਕੇ, ਉਹ ਵੀ ਮਸ਼ੀਨਸ ਨਾਲ ਹੈ ਉੱਧਰ?
ਜੀ ਹਾਂਜੀ, ਉਹ ਵੀ ਮਸ਼ੀਨ ਹੁੰਦੀ, ਇੰਨੇ ਕੁ ਮਸ਼ੀਨ ਹੁੰਦੇ ਆ, ਉਹਦੇ ਨਾਲ ਹੀ ਹੁੰਦਾ ਵੈਕਸ, ਬਸ ਪੱਟੀ ਹੱਥ ਨਾਲ ਲਾਉਣਾ ਪੈਂਦਾ।
ਓਕੇ, ਚਲੋ ਵਧੀਆ ਫਿਰ ਇਹ ਤਾਂ ਹਨਾ।
ਜੀ। ਜੀ।
ਤੇ ਹੁਣ ਅੱਗੇ ਤੁਹਾਡੇ ਅੱਗੇ ਕੀ ਪਲਾਨਸ ਨੇ ਇਸ ਤੋਂ ਬਾਅਦ?
ਜੀ, ਅੱਗੇ ਮੇਰਾ ਇੱਕ ਮੈਂ ਸਟੂਡੀਓ ਖੋਲ੍ਹਣ ਦਾ ਪਲਾਨ ਹੈ, ਜਿਵੇਂ ਮੈਂ ਆਪ ਦਾ ਪਾਰਲਰ ਖੋਲ੍ਹਾਂ। ਇੱਕ ਮੇਰਾ ਇਹੀ ਸੁਪਨਾ ਹੈ ਅਤੇ ਇੱਕ ਮੈਨੂੰ ਦੂਜਾ ਮਕਾਨ ਬਣਾਉਣ ਦਾ ਸੁਪਨਾ ਹੈ, ਕਿਉਂਕਿ ਜਿਹੜਾ ਮਕਾਨ ਮੈਂ ਲਿੱਤਾ ਹੈ ਛੋਟਾ ਹੈ ਥੋੜ੍ਹਾ ਜਿਹਾ, ਤਾਂ ਮੈਂ ਇਸ ਤੋਂ ਵੱਡਾ ਮਕਾਨ ਲੈਣਾ ਚਾਹੁੰਦੀ ਹਾਂ।
ਓਕੇ।
ਇਸ ਲਈ ਹਾਲੇ ਮੇਰਾ ਕੰਪਲੀਟ ਨਹੀਂ ਹੋਇਆ ਸਟਰਗਲ।
ਓਕੇ।
ਜੀ, ਹਾਲੇ ਮੈਨੂੰ ਹੋਰ ਮਿਹਨਤ ਕਰਨਾ ਵਾ।
ਜ਼ਰੂਰ ਜੀ ਜ਼ਰੂਰ। ਠੀਕ ਹੈ, ਹੁਣ ਜਿਵੇਂ ਤੁਸੀਂ ਦੱਸਿਆ ਹੈ ਨਾ ਵੀ ਦੁਬਈ ਵਿੱਚ ਤੁਹਾਨੂੰ ਵੀ ਆਹ ਜਿਵੇਂ ਆਪਾਂ ਕਹੀਏ ਮਸ਼ੀਨਜ਼ ਵਾਲਾ ਕੰਮ ਹੈ, ਉੱਧਰ ਹੱਥ ਵਾਲਾ ਨਹੀਂ ਹੈ ਨਾ, ਤੇ ਇੰਡੀਆ ਵਿੱਚ ਆ ਕੇ ਤੁਹਾਨੂੰ ਹੁੰਦੀ ਹੈ ਪ੍ਰੋਬਲਮ?
ਜੀ। ਨਹੀਂ, ਇੰਡੀਆ ਵਿੱਚ ਕੋਈ ਪ੍ਰੋਬਲਮ ਨਹੀਂ, ਆਪਣੇ ਇੰਡੀਆ ਮਸਤ ਹੈ ਨਾ, ਤਾਂ ਕਰਕੇ।
ਠੀਕ ਹੈ, ਤੁਹਾਨੂੰ ਹੱਥ ਤੁਸੀਂ ਸਿੱਖਿਆ ਹੀ ਹੈ ਨਾ ਹੱਥ ਵਾਲਾ ਹੋਇਆ ਹੈ ਨਾ।
ਹਾਂਜੀ।
ਓਕੇ, ਹੁਣ ਮਤਲਬ ਕਿ ਤੁਹਾਡੇ ਨਾਲ ਜ਼ਿਆਦਾਤਰ ਸਪੋਰਟ ਤੁਹਾਡੀ, ਮਤਲਬ ਆਪਾਂ ਕਹਿੰਦੇ ਸਟਰੈਂਥ ਹੁੰਦੇ ਆ ਆਪਣੇ ਹੈ ਨਾ, ਕੋਈ ਕੋਈ ਐਵੇਂ ਦੇ ਪਰਸਨਸ ਜਿਨ੍ਹਾਂ ਨਾਲ ਤੁਹਾਨੂੰ ਫੁੱਲ ਸਪੋਰਟ ਹੋਵੇ।
ਮੇਰੀ ਫਰੈਂਡ ਅਮਨਦੀਪ ਬਹੁਤ ਸਪੋਰਟ ਕਰਦੀ ਹੈ ਮੇਰੀ।
ਓਕੇ। ਠੀਕ ਹੈ, ਮਤਲਬ ਕਿ ਹੁਣ ਜਿਵੇਂ ਤੁਹਾਡੇ ਨਾਲ ਔਨਲਾਈਨ ਕੰਟੈਕਟ ਕਰਨਾ ਹੈ ਨਾ, ਜਿਵੇਂ ਬ੍ਰਾਈਡਲ ਮੇਕਅਪ ਹੋ ਗਿਆ ਜਾਂ ਕੁਛ ਵੀ ਹੋ ਗਿਆ ਨਾ, ਕਿਵੇਂ ਕੰਟੈਕਟ ਕਰਦੇ ਨੇ ਤੁਹਾਨੂੰ?
ਜੀ, ਉਹ ਮੇਰੇ ਨੰਬਰ ਦੇ ਨਾਲ ਅਤੇ ਕਵਿਤਾ ਸ਼ਰਮਾ ਸਰਚ ਮਾਰ ਕੇ।
ਤੁਹਾਡਾ ਆਪਣਾ ਕੋਈ ਵੈਬਸਾਈਟ?
ਆਪਣਾ ਨਹੀਂ, ਮੈਂ ਕਿਸੇ ਦੇ ਥਰੂ ਜਾਂਦੀ ਸੀ।
ਓਕੇ।
ਔਨਲਾਈਨ ਬੁਕਿੰਗ ਉਹਨਾਂ ਦਾ ਆਉਂਦਾ ਤਾਂ ਮੈਂ ਉਹਨਾਂ ਦੇ ਨਾਲ ਜਾਂਦੀ ਹਾਂ।
ਠੀਕ ਹੈ, ਮੈਂ ਫਿਲਹਾਲ ਤੁਹਾਡਾ ਆਪਣਾ ਕੋਈ ਔਨਲਾਈਨ?
ਆਪਣਾ ਹਾਲੇ ਹੈ ਨਹੀਂ।
ਠੀਕ ਹੈ, ਇਹਦੇ ਵਿੱਚ ਕਮਾਈ ਕਿੰਨੀ ਹੈ ਤੁਹਾਡੀ?
ਜੀ, ਇਹਦੇ ਵਿੱਚ ਕਮਾਈ 5000, ਕਦੀ 10,000।
ਓਕੇ।
ਅਤੇ ਜਦੋਂ ਮੈਂ ਦੁਬਈ ਜਾਂਦੀ ਹਾਂ, ਫਿਰ ਉੱਥੇ 1.5 ਲੱਖ, 1 ਲੱਖ ਇੱਦਾਂ।
ਇੰਡੀਆ ਨਾਲੋਂ ਵੱਧ ਹੋ ਜਾਂਦੀ ਤੁਹਾਡੀ ਉੱਥੇ ਹੈ ਨਾ?
ਹਾਂਜੀ। ਜੀ।
ਫਿਰ ਤੁਹਾਨੂੰ ਕੀ ਲੱਗਦਾ ਵੀ ਇੰਡੀਆ 'ਚ ਤੁਹਾਨੂੰ ਪ੍ਰੈਫਰ ਕਰਨਾ ਚਾਹੀਦਾ ਕਿ ਬਾਹਰ ਹੀ ਦੁਬਈ 'ਚ ਹੀ?
ਦੇਖੋ ਜੀ, ਆਪਣਾ ਦੇਸ਼ ਆਪਣਾ ਦੇਸ਼ ਹੀ ਹੁੰਦਾ ਵਾ। ਬਾਹਰ ਜਿੰਨਾ ਮਰਜ਼ੀ ਕਮਾ ਲਵਾਂ, ਜਿਹੜਾ ਆਪਣੇ ਦੇਸ਼ 'ਤੇ ਸਕੂਨ ਆ, ਉਹ ਕਿਤੇ ਵੀ ਨਹੀਂ ਹੈ।
ਹਾਂ, ਮਤਲਬ ਇਹ ਹੁੰਦਾ ਨਾ ਕਈ ਵਾਰ ਵੀ ਆਪਾਂ ਕਹੀਏ ਵੀ ਹੁਣ ਆਪਾਂ ਸਟਰਗਲ ਕਰ ਹੀ ਰਹੇ ਹਾਂ ਆਪਣੀ ਲਾਈਫ 'ਚ ਹੈ ਨਾ, ਵੀ ਆਪਣੇ ਇੱਥੇ 5000 6000 ਹੀ ਬਣ ਰਹੇ ਹਾਂ, ਬਾਹਰ ਆਪਾਂ 10 ਲੱਖ ਬਣ ਰਹੇ ਹਾਂ ਹੈ ਨਾ।
ਜੀ। ਪਰ ਇੱਥੇ ਸਕੂਨ ਆ ਜੀ, ਇੱਥੇ ਪੈਸੇ ਨਹੀਂ ਹੈ ਪਰ ਸਕੂਨ ਬਹੁਤ ਹੈ, ਕਿਉਂਕਿ ਮੈਂ ਫੈਮਿਲੀ ਦੇ ਵਿੱਚ ਆਪਣੇ ਬੱਚੇ ਵੀ ਦੇਖ ਸਕਦੀ ਹਾਂ, ਹਸਬੈਂਡ ਦੇਖ ਸਕਦੀ ਹਾਂ, ਹੈ ਨਾ, ਆਪਣਾ ਦੇਸ਼ ਨੂੰ ਦੇਖ ਸਕਦੇ ਹਾਂ, ਕੋਈ ਫੈਸਟੀਵਲ ਹੋ ਗਿਆ, ਕੁਛ ਵੀ ਆਪਣੇ ਇੱਥੇ ਮਨਾ ਸਕਦੇ ਹਾਂ। ਅਤੇ ਮੈਨੂੰ ਬਾਹਰ ਤੋਂ ਵਧੀਆ ਇੱਥੇ ਆਪਣਾ ਇੰਡੀਆ 'ਤੇ ਲੱਗਦਾ ਜੀ।
ਠੀਕ ਹੈ, ਵਧੀਆ ਤੁਹਾਡੀ ਹੈ ਨਾ ਇਨਕਮ ਸੋਰਸ ਵਧੀਆ ਇਹ ਵੀ ਹੈ ਨਾ।
ਜੀ।
ਇਹਦੇ ਨਾਲ ਕਦੇ ਸੋਚਿਆ ਵੀ ਹਾਂ ਕੋਈ ਹੋਰ ਪਾਰਟ ਟਾਈਮ ਜਿਵੇਂ ਆਪਾਂ ਕਹਿ ਦਈਏ?
ਸੋਚਿਆ ਤਾਂ ਹੋਇਆ, ਪਾਰਟ ਟਾਈਮ ਜੋਬ ਤਾਂ ਮੈਂ ਕਰਦੀ ਹਾਂ ਜੀ, ਮਾੜਾ ਮੋਟਾ ਸਿਲਾਈ ਸੁਲਾਈ ਦਾ ਕੰਮ ਕਰ ਲੈਂਦੀ ਹਾਂ।
ਸਟਿਚਿੰਗ ਵੀ ਕਰ ਲੈਂਦੇ ਹੋ?
ਹਾਂਜੀ।
ਤਾਂ ਬਹੁਤ ਵਧੀਆ।
ਕੰਮ ਮੈਂ ਕੋਈ ਛੱਡਿਆ ਨਹੀਂ ਜੀ। ਕੰਮ ਨਾ ਮੈਨੂੰ ਇੱਦਾਂ ਦਾ ਹੈ ਕਿ ਮੈਂ ਬਸ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਣਾ ਵਾ, ਜਿੱਦਾਂ ਮਰਜ਼ੀ ਵਾ, ਭਾਵੇਂ ਕੋਈ ਵੀ ਕੰਮ ਹੋਏ ਹੈ, ਮਿਹਨਤ ਦੇ ਕੰਮ ਨਾਲ ਮੈਂ ਸਕਸੈਸਫੁਲ ਹੋਣਾ ਚਾਹੁੰਦੀ ਹਾਂ।
beautician ਦੇ ਨਾਲ ਮਤਲਬ ਕਿ ਆਪਾਂ ਕਰੀਏ ਬੁਟੀਕ ਦਾ ਕੰਮ ਵੀ ਬਹੁਤ ਹੀ ਚੱਲਦਾ ਹੈ ਨਾ?
ਹਾਂਜੀ।
ਕਿਉਂਕਿ ਸਟਿਚਿੰਗ ਬਹੁਤ ਜ਼ਿਆਦਾ ਮਹਿੰਗੀ ਹੈ।
ਜੀ ਜੀ ਜੀ।
ਫਿਰ ਇਹ ਤੁਸੀਂ ਮਤਲਬ ਕਿ ਆਪਣਾ ਖੁਦ ਹੀ ਕਰਦੇ ਹੋ ਜਾਂ ਫਿਰ ਕਿਸੇ ਦੇ ਸਟਿਚ ਕਰਦੇ ਹੋ?
ਆਪਣਾ ਖੁਦ ਕਰਦੀ ਹਾਂ ਅਤੇ ਕਿਸੇ ਦਾ ਜੇ ਆ ਗਿਆ ਤਾਂ ਉਹਨਾਂ ਦਾ ਵੀ ਕਰ ਦਿੰਦੀ ਹਾਂ।
ਇੱਧਰੋਂ ਵੀ ਇਨਕਮ ਸੋਰਸਿਸ ਹੈਗੇ ਹੀ ਆ ਹੈ ਨਾ ਤੁਹਾਡਾ।
ਹਾਂਜੀ ਹਾਂਜੀ।
ਤੁਹਾਡੇ ਬੱਚੇ ਜਿਵੇਂ ਦੋ ਬੇਟੀਆਂ ਹੀ ਆ ਬਸ?
ਜੀ।
ਹੈ ਨਾ, ਕੀ ਸਟੱਡੀ ਕਰਦੀਆਂ?
ਇੱਕ ਨਾਈਨਥ 'ਤੇ ਆ, ਇੱਕ ਸੈਵਨਥ 'ਤੇ ਆ।
ਓਕੇ, ਫਿਰ ਤੁਸੀਂ ਮਤਲਬ ਕਿ ਡੇਲੀ ਘਰੇ ਹੀ ਰਹਿੰਦੇ ਹੋ ਜਾਂ ਫਿਰ ਹੁਣ ਜਿਵੇਂ ਤੁਸੀਂ ਦੁਬਈ ਜਾਂਦੇ ਹੋ, ਹੈ ਨਾ?
ਮੈਂ ਦੁਬਈ ਵੀ ਜਾਂਦੀ ਹਾਂ ਜੀ। ਇੱਥੇ ਮੈਂ ਜਦ ਦੀ ਦੁਬਈ ਤੋਂ ਇੱਥੇ ਆਈ ਹਾਂ, ਮੇਰੇ ਕੋਲ ਟਾਈਮ ਨਹੀਂ, ਮੈਂ ਕੰਮ 'ਤੇ ਚੱਲ ਜਾਂਦੀ ਹਾਂ। ਇੱਥੇ ਵੀ ਜਿਵੇਂ ਮੇਕਅਪ ਦਾ ਕੰਮ ਆ ਗਿਆ, ਮੇਕਅਪ ਦੇ ਕੰਮ 'ਤੇ ਚੱਲ ਜਾਂਦੀ ਹਾਂ, ਜਾਗੋ ਦਾ ਕੰਮ ਆ ਗਿਆ, ਜਾਗੋ ਦੇ ਕੰਮ 'ਤੇ ਚੱਲ ਜਾਂਦੀ ਹਾਂ। ਮਤਲਬ ਮੈਨੂੰ ਇਹ ਹੈ ਨਹੀਂ, ਮੈਂ ਇੱਕ ਦਿਨ ਜੇ ਬਹਿ ਜਾਊਂਗੀ, ਘਰੇ ਬਹਿ ਜਾਊਂਗੀ ਨਾ, ਮੈਨੂੰ ਇੱਦਾਂ ਲੱਗੇ ਹਾਏ ਮੈਂ ਅੱਜ ਕੰਮ 'ਤੇ ਨਹੀਂ ਗਈ। ਮੈਨੂੰ ਮਤਲਬ ਕੰਮ ਦੀ ਆਦਤ ਪੈ ਗਿਆ ਹੋਇਆ, ਵਿਹਲਾ ਬਹਿਣ ਦੀ ਮੈਨੂੰ ਬਿਲਕੁਲ ਆਦਤ ਹੈ ਨਹੀਂ ਕਿ ਘਰੇ ਬੈਠੀ ਆ। ਕਦੀ ਬਹੁਤ ਜ਼ਿਆਦਾ ਥੱਕ ਜਾਣਾ ਮੈਂ, ਫਿਰ ਕਦੀ ਕਦੀ ਛੁੱਟੀ।
ਬੱਚਿਆਂ ਨੂੰ ਵੀ ਤਾਂ ਇੱਕ ਮਾਂ ਦੀ ਜ਼ਰੂਰਤ ਹੁੰਦੀ ਹੈ, ਹਨਾ, ਵੀ ਜਿਵੇਂ ਆਪਾਂ ਕਹੀਏ ਵੀ ਹਾਂ ਕਿਸੇ ਟਾਈਮ ਵੀ ਹੁੰਦਾ ਵੀ ਹੈ ਨਾ।
ਰਾਤ ਨੂੰ ਮੈਂ ਆਪਣੇ ਬੱਚੇ ਕੋਲ ਹੀ ਹੁੰਦੀ ਹਾਂ ਜੀ, ਦਿਨ ਭਰ ਮੈਂ ਕੰਮ ਕਰਦੀ ਹਾਂ।
ਠੀਕ ਹੈ, ਬਾਹਰ ਜਾ ਕੇ ਵੀ ਤਾਂ ਤੁਹਾਨੂੰ ਹੁੰਦਾ ਹੀ ਹੋਣਾ ਵੀ ਹਾਂ ਮੇਰੇ ਬੱਚੇ ਕੀ ਕਰ ਰਹੇ ਨੇ।
ਤੜਪਦੀ ਬਹੁਤ ਆ ਬੱਚੇ ਦੇ ਲਈ, ਬਹੁਤ ਤੜਪ ਬਹੁਤ ਹੁੰਦਾ। ਇੱਦਾਂ ਲੱਗਦਾ ਜਦੋਂ ਮੈਂ ਬਾਹਰ ਚੱਲ ਜਾਂਦੀ, ਮੈਨੂੰ ਇੱਦਾਂ ਲੱਗਦਾ ਮੈਂ ਘਰ ਨੂੰ ਭੱਜ ਜਾਵਾਂ ਬੱਚੇ ਕੋਲ। ਫਿਰ ਮੈਂ ਵੀਡੀਓ ਕਾਲ 'ਤੇ ਆਪਣੇ ਬੱਚੇ ਨਾਲ ਗੱਲ ਕਰਦੀ ਹਾਂ, ਤਾਂ ਵੀ ਸਕੂਨ ਨਹੀਂ ਮਿਲਦਾ। ਕਿਉਂਕਿ ਜੀ ਦੇਖੋ, ਲਾਈਫ ਦੇ ਵਿੱਚ ਆਪਣੇ ਬੱਚੇ ਬਹੁਤ ਜ਼ਿਆਦਾ ਇੰਪੋਰਟੈਂਟ ਆ। ਅੱਜ ਮੈਂ ਮਿਹਨਤ ਕਰੇ, ਜੋ ਵੀ ਕਰੇ, ਆਪਣੇ ਬੱਚੇ ਦੇ ਲਈ ਕਰ ਰਹੀ ਹਾਂ ਕਿ ਜਿਵੇਂ ਮੈਨੂੰ ਦੁੱਖ ਮਿਲਿਆ, ਮੇਰੇ ਬੱਚਿਆਂ ਨੂੰ ਮਿਲੇ ਨਾ, ਮੇਰੇ ਬੱਚੇ ਦੀ ਜ਼ਿੰਦਗੀ ਵਧੀਆ ਹੋਵੇ। ਲੋਕ ਮੈਨੂੰ ਬਹੁਤ ਮਿਹਣਾ ਵੀ ਮਾਰਦੇ ਕਿ ਤੇਰੇ ਦੋ ਕੁੜੀਆਂ ਹੈ, ਤੂੰ ਕਿਉਂ ਇੰਨਾ ਕੁਛ ਕਰਦੀ ਆ, ਤੈਨੂੰ ਕੀ ਲੋੜ ਆ। ਪਰ ਮੈਂ ਕਦੇ ਇਸ ਚੀਜ਼ ਨੂੰ ਮਹਿਸੂਸ ਨਹੀਂ ਕੀਤਾ ਕਿ ਮੇਰੇ ਦੋ ਕੁੜੀਆਂ। ਮੈਂ ਆਪਣੀ ਕੁੜੀਆਂ ਨੂੰ ਮੁੰਡੇ ਵਾਂਗੂ ਨਹੀਂ ਸਮਝਦੀ ਹਾਂ ਅਤੇ ਮੈਂ ਉਹਨਾਂ ਦੀ ਹਰ ਇੱਕ ਇੱਛਾ, ਹਰ ਇੱਕ ਸ਼ੌਕ ਪੂਰਾ ਕਰਦੀ ਹਾਂ। ਮੈਂ ਇਸੇ ਲਈ ਮਿਹਨਤ ਕਰਦੀ ਹਾਂ ਆਪਣੇ ਬੱਚੇ ਦੇ ਲਈ।
ਓਕੇ, ਕੁੜੀਆਂ ਵੀ ਤਾਂ ਮੁੰਡਿਆਂ ਦੇ ਬਰਾਬਰ ਹੀ ਹੈ, ਹਨਾ, ਜੇ ਦੇਖਿਆ ਜਾਵੇ।
ਹਾਂਜੀ, ਇਹ ਤਾਂ ਗੱਲ ਹੈ ਜੀ, ਇਹ ਤਾਂ ਸੋਚ ਹੁੰਦੀ ਹੈ ਆਪਣੀ ਆਪਣੀ। ਕਈ ਲੋਕ ਸੋਚਦੇ ਇਹ ਧੀਆ ਹੈ, ਆਪਣੀ ਨਹੀਂ ਹੈ, ਪਰ ਜੋ ਧੀ ਦੇ ਨਾਲ ਖੁਸ਼ੀ ਮਿਲਦੀ ਹੈ, ਉਹ ਮੁੰਡੇ ਦੇ ਨਾਲ ਨਹੀਂ ਮਿਲਦੀ ਹੈ ਜੀ।
ਕੋਈ ਉਹ ਹੈ ਮਤਲਬ ਕਿ ਜੋ ਸਮਝੇ ਵੀ ਹਾਂ ਮੁੰਡੇ, ਕੋਈ ਉਹ ਮੁੰਡਾ ਹੁੰਦਾ ਜੋ ਆਪਦੇ ਮਾਪਿਆਂ ਨੂੰ ਬੁਢਾਪੇ 'ਚ ਸਮਝੇ।
ਹਾਂਜੀ।
ਜ਼ਿਆਦਾਤਰ ਤਾਂ ਆਪਾਂ ਦੇਖੀਏ ਨਾ ਵੀ ਵਿਆਹ ਤੋਂ ਬਾਅਦ ਕੁੜੀਆਂ ਹੀ ਸਾਂਭਦੀਆਂ।
ਜੀ ਜੀ ਜੀ। ਤਾਂ ਕਰਕੇ ਜੀ ਮੈਨੂੰ ਕੁੜੀਆਂ ਹੀ ਬਹੁਤ ਵਧੀਆ, ਮੇਰੇ ਲਾਈਫ ਦੇ ਵਿੱਚ ਮੇਰੇ ਬੱਚੇ ਹੈ, ਕੁੜੀਆਂ। ਮੈਂ ਖੁਸ਼ਨਸੀਬ ਹਾਂ ਕਿ ਮੈਨੂੰ ਬੇਟੀਆਂ ਮਿਲੀ ਹੈ। ਮੈਂ ਰੱਬ ਤੋਂ ਮੰਗਦੀ ਵੀ ਸੀ, ਰੱਬਾ ਮੈਨੂੰ ਮੇਰੇ ਬੇਟੀਆਂ ਹੀ ਹੋਏ।
ਹੂੰ।
ਮੈਨੂੰ ਕਿਉਂਕਿ ਬੱਚੇ ਬਹੁਤ ਪਸੰਦ ਹੈ, ਕੁੜੀਆਂ ਪਸੰਦ, ਉਹਨਾਂ ਦੇ ਲੰਬੀ ਲੰਬੀ ਗੁੱਤਾਂ ਕਰਨ ਨੂੰ, ਇਹ ਚੀਜ਼ਾਂ ਮੈਨੂੰ ਜਿਹੜੀ ਕੁੜੀਆਂ ਹੁੰਦੀਆਂ ਨਾ, ਮੈਨੂੰ ਇੱਕ ਗੁੱਡੀ ਵਾਂਗੂ, ਡੋਲ ਵਾਂਗੂ ਲੱਗਦੀ ਹੈ।
ਠੀਕ ਹੈ। ਓਕੇ। ਓਕੇ।
ਅਤੇ ਮੈਂ ਸ਼ੁਰੂ ਦਿਨ ਤੋਂ ਜਦ ਨਿੱਕੀ ਜਿਹੀ ਸੀਗੀ, ਲੋਕਾਂ ਦਾ ਬੱਚੇ ਚੱਕ ਚੱਕ ਕੇ ਘਰੇ ਲੈ ਕੇ ਆਉਂਦੀ ਸੀ।
ਮੰਮੀ ਕਹਿੰਦੇ ਸੀ ਕੀ ਤੂੰ ਲੋਕਾਂ ਦੇ ਬੱਚਿਆਂ ਨੂੰ ਚੱਕ ਕੇ ਲੈ ਆਉਂਦੀ ਹੈ, ਸਾਰੇ ਦੇ ਕੁੜੀਆਂ ਨੂੰ ਲੈ ਕੇ ਆਉਣਾ ਵਾ, ਖਿਲਾਉਣਾ ਵਾ, ਗੁੱਤਾ ਗੁੱਤਾ ਕਰਨੀ ਆ। ਫਿਰ ਮੇਰੇ ਕੋਲ ਪਿੰਡ ਦੇ ਵਿੱਚ ਵੀ ਸਾਰੇ ਬੱਚੇ ਮੇਰੇ ਕੋਲ ਹੀ ਰਹਿੰਦੇ ਸੀਗੇ। ਹੁਣ ਇੱਥੇ ਜਿੱਥੇ ਮੈਂ ਰਹਿੰਦੀ ਹਾਂ, ਇੱਥੇ ਵੀ ਆਪਣੇ ਗਲੀ ਦੇ ਜਿੰਨੇ ਬੱਚੇ ਹੈ, ਸਾਰੇ ਮੇਰੇ ਕੋਲ ਹੀ ਆਉਂਦੇ ਹੁੰਦੇ ਸੀ ਜਦੋਂ ਛੋਟੇ ਛੋਟੇ ਸੀਗੇ।
ਠੀਕ ਹੈ। ਕੁਕਿੰਗ ਵਿੱਚ ਤੁਸੀਂ ਕੀ ਕੀ ਸਿੱਖਿਆ ਸੀ?
ਜੀ, ਕੁਕਿੰਗ ਦੇ ਵਿੱਚ ਮੈਨੂੰ ਸਮੋਸਾ, ਟੋਸਟ, ਮੋਮੋਸ ਅਤੇ ਮੈਗੀ, ਦਾਲ ਮੱਖਣੀ, ਜੋ ਵੀ ਹੈ ਆਪਣਾ ਕੋਈ ਵੀ ਡਿਸ਼, ਰਸਗੁੱਲਾ, ਬੰਗੋਲੀ ਰਸਗੁੱਲਾ, ਗੁਲਾਬ ਜਾਮੁਨ, ਆਹ ਸਾਰੇ ਚੀਜ਼ਾਂ ਬਣਾ ਲੈਂਦੀ ਹਾਂ।
ਓਕੇ। ਸ਼ੁਰੂ ਤੋਂ ਹੀ, ਮਤਲਬ ਸ਼ੁਰੂ ਤੋਂ ਆਉਂਦੀ ਸੀ ਕੁਕਿੰਗ?
ਹਾਂਜੀ, ਸ਼ੁਰੂ ਤੋਂ।
ਠੀਕ ਹੈ। ਇੰਟਰਸਟ ਸੀ?
ਨਹੀਂ।
ਬਿਲਕੁਲ ਵੀ ਨਹੀਂ?
ਜਦੋਂ ਵਿਆਹ ਕੇ ਆਏ ਸੀਗੇ ਨਾ, ਸੱਸ ਗਾਲਾਂ ਕੱਢਦੀ ਹੁੰਦੀ ਸੀ, ਰੋਟੀ ਪਕਾਉਣਾ ਨਹੀਂ ਆਉਂਦਾ ਹੁੰਦਾ ਸੀ, ਸਾੜ ਦਿੰਦੀ ਹੁੰਦੀ ਸੀ ਰੋਟੀ ਨੂੰ ਤਾਂ ਗੈਸ ਦੇ ਥੱਲੇ ਵਾੜ ਦਿੰਦੀ ਹੁੰਦੀ ਸੀਗੀ।
ਓਕੇ।
ਫਿਰ ਜਦੋਂ ਇੱਕ ਦਿਨ ਸੱਸ ਨੇ ਦੇਖੀ ਕਿ ਤੈਨੂੰ ਰੋਟੀ ਵੀ ਪਕਾਉਣਾ ਨਹੀਂ ਆਉਂਦਾ, ਉਹਨੇ ਚੱਕ ਕੇ ਪਲੇਟ ਮਾਰੀ ਮੇਰੇ ਮੂਹਰੇ।
ਹਾਂ।
ਤੈਨੂੰ ਤਾਂ ਆਉਂਦਾ ਵੀ ਨਹੀਂ ਹੈ ਅਤੇ ਤੂੰ ਕੀ ਕਰਾਉਣਾ, ਤੈਨੂੰ ਅਸੀਂ ਰੱਖਣਾ ਨਹੀਂ, ਤੈਨੂੰ ਅੱਡ ਕਰ ਦੇਣਾ। ਬਹੁਤ ਕੁਛ ਹੋਇਆ ਸੀਗਾ। ਫਿਰ ਮੇਰੇ ਘਰ ਵਾਲੇ ਨੇ ਮੈਨੂੰ ਉਸ ਟਾਈਮ ਸਪੋਰਟ ਕੀਤਾ ਸੀ, ਅੱਜ ਤੂੰ ਇੱਦਾਂ ਰੋਟੀ ਪਕਾ ਰਹੀ ਨਾ, ਇੱਕ ਦਿਨ ਦੇਖੀ ਤੂੰ ਬਹੁਤ ਵਧੀਆ ਰੋਟੀ ਪਕਾਉਣਾ ਵਾ, ਸਾਰੇ ਤੇਰੀ ਤਾਰੀਫ ਕਰਨਗੇ। ਗੱਲ ਸੱਚ ਹੋ ਗਈ। ਮੇਰੇ ਘਰ ਵਾਲੇ ਨੇ ਮੈਨੂੰ ਸਪੋਰਟ ਕੀਤਾ ਸੀ। ਉਸ ਤੋਂ ਬਾਅਦ ਮੇਰਾ ਰੋਟੀ ਪਾਣੀ ਹੁਣ ਜਦੋਂ ਮੈਂ ਪਕਾਉਂਦੀ, ਸਾਰੇ ਮੇਰੇ ਤਾਰੀਫ ਕਰਦੇ ਆ। ਉਸ ਤੋਂ ਬਾਅਦ ਮੈਨੂੰ ਕੁਕਿੰਗ ਦਾ ਸ਼ੌਕ ਹੋ ਗਿਆ। ਫਿਰ ਮੈਂ ਹਰੇਕ ਡਿਸ਼, ਜਿਵੇਂ ਕੁਛ ਵੀ ਹੋ ਗਿਆ, ਸਾਰੇ ਕੁਛ ਬਣਾ ਲੈਂਦੀ ਹਾਂ।
ਠੀਕ।
ਅਤੇ ਮੈਂ ਕੁਕਿੰਗ ਦੀ ਜੋਬ 'ਤੇ ਵੀ ਲੱਗੀ ਹੋਈ ਸੀਗੀ।
ਓਕੇ।
ਜੀ, ਕੰਮ ਇੱਦਾਂ ਦੇ ਨਹੀਂ ਕੋਈ ਛੱਡਿਆ ਨਹੀਂ, ਸਾਰੇ ਕੰਮ ਹੀ ਕੀਤਾ ਹੋਇਆ ਮੈਂ।
ਵਧੀਆ, ਕਿਉਂਕਿ ਹੱਥ ਦੀ ਕਮਾਈ, ਜੋ ਹੱਥੀਂ ਕਿਰਤ ਹੈ ਨਾ, ਇਹ ਜ਼ਿਆਦਾ ਬੈਨੀਫਿਟ ਦਿੰਦਾ। ਜੇ ਆਪਾਂ ਕਰੀਏ ਨਾ ਵੀ ਪੜ੍ਹੇ ਲਿਖਿਆ ਤਾਂ ਬੰਦਾ ਕੋਈ ਉਹ ਹੁੰਦਾ ਵੀ ਜਿਹਨੂੰ ਗੌਰਮੈਂਟ ਜੋਬ ਮਿਲ ਜਾਵੇ। ਜਿਹੜੇ ਬੰਦੇ ਨੇ ਆਪਣੇ ਹੱਥੀਂ ਕੰਮ ਕਰਿਆ ਹੁੰਦਾ ਹੈ ਨਾ, ਕਮ ਸੇ ਕਮ ਉਹ ਆਪਣਾ ਖਰਚਾ ਪਾਣੀ ਤਾਂ ਚਲਾ ਹੀ ਸਕਦਾ ਹੈ ਨਾ।
ਜੀ।
ਕਿਤੇ ਕੋਈ ਜਿਵੇਂ ਆਪਾਂ ਦੇਖੀਏ ਵੀ ਕਿੰਨੇ ਲੋਕਾਂ ਨੇ ਆਪਣੀਆਂ ਖੋਲ੍ਹੀਆਂ ਹੋਈਆਂ ਵੈਨਸ ਹੈ ਨਾ, ਆਪਣਾ ਸਮਾਨ ਜੋ ਵੀ ਹੈ ਨਾ, ਫੂਡ ਵਗੈਰਾ ਬਣਾ ਕੇ ਹੈ ਨਾ।
ਜੀ ਜੀ। ਜੀ। ਜੀ ਜੀ, ਮੈਨੂੰ ਸ਼ੁਰੂ ਤੋਂ ਇਹ ਆਹ ਚੀਜ਼ ਸੀਗਾ, ਪਾਪਾ ਵੀ ਕਹਿੰਦਾ ਹੁੰਦਾ ਸੀ ਮੇਰੇ ਕਿ ਮੇਰੀ ਕੁੜੀ ਨੇ ਬਹੁਤ ਤਰੱਕੀ ਕਰਨਾ ਵਾ। ਅਤੇ ਸੱਚੀ ਅੱਜ ਮੇਰੇ ਪਾਪਾ ਦਾ ਵੀ ਮੈਨੂੰ ਬਹੁਤ ਯਾਦ ਆਉਂਦਾ, ਜਦ ਮੈਨੂੰ ਕੋਈ ਮੇਰਾ ਤਾਰੀਫ ਕਰਦਾ ਕਿ ਤੂੰ ਦੇਖ ਲੈ ਸਾਰੇ ਕੰਮ ਕਰ ਲੈਂਦੀ ਹੈ, ਤੂੰ ਬਹੁਤ ਮਿਹਨਤੀ ਹੈ, ਅਤੇ ਮੈਨੂੰ ਖੁਸ਼ੀ ਵੀ ਹੁੰਦਾ ਕਿਉਂਕਿ ਮੇਰੇ ਪਾਪਾ ਨੇ ਮੈਨੂੰ ਸੰਸਕਾਰ ਦਿੱਤਾ, ਮਿਹਨਤ ਨਾਲ ਖਾਓ।
ਹੂੰ।
ਅਤੇ ਪਾਪਾ ਦੇ ਕਰਕੇ ਅੱਜ ਮੈਂ, ਜਦੋਂ ਮੈਂ ਛੋਟੀ ਜਿਹੀ ਸੀਗੀ, ਮੇਰੇ ਪਾਪਾ ਇਹੀ ਗੱਲ ਕਹਿੰਦੇ ਹੁੰਦੇ ਸੀਗੇ ਕਿ ਮਿਹਨਤ ਨਾਲ ਖਾਣਾ ਵਾ, ਮਿਹਨਤ ਨਾਲ ਕਮਾਉਣਾ ਵਾ। ਅਤੇ ਮੇਰੇ ਪਾਪਾ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਸੀ। ਜਿਵੇਂ ਮੇਰੇ ਪਾਪਾ ਡਾਕਟਰ ਸੀਗੇ ਅਤੇ ਉਹਨਾਂ ਨੇ ਬਹੁਤ ਮਿਹਨਤ ਕੀਤਾ ਸਾਡੇ ਲਈ। ਕਿਤੇ ਨਾ ਕਿਤੇ ਜਾਂਦੇ ਹੁੰਦੇ ਸੀਗੇ, ਹਾਂ, ਜਿੰਨੇ ਜਿੰਨੇ ਪਾਪਾ ਨੂੰ ਬੁਲਾਉਣ, ਉਸ ਟਾਈਮ ਫੋਨ ਦਾ ਜ਼ਮਾਨਾ ਨਹੀਂ ਸੀਗਾ।
ਹੂੰ।
ਫੋਨ ਨਹੀਂ ਚੱਲਦਾ ਹੁੰਦਾ ਸੀ, ਮੋਬਾਇਲ।
ਸਿੰਪਲ ਫੋਨ ਹੁੰਦਾ ਹੁੰਦਾ ਸੀਗਾ ਅਤੇ ਪਾਪਾ ਨੂੰ ਕਿਸੇ ਨੇ ਕੋਲ ਕਰਨਾ ਤਾਂ ਮੇਰੇ ਪਾਪਾ ਜਾਂਦੇ ਹੁੰਦੇ ਸੀਗੇ। ਮੇਰੇ ਪਾਪਾ ਫਰੀ 'ਤੇ ਵੀ ਦਵਾਈ ਦੇ ਕੇ ਆਉਂਦੇ ਹੁੰਦੇ ਸੀ, ਲੋਕਾਂ ਨੂੰ ਹੈਲਪ ਕਰਦੇ ਹੁੰਦੇ ਸੀ। ਫਿਰ ਮੈਂ ਆਪਣੇ ਪਾਪਾ ਨੂੰ ਦੇਖ ਦੇਖ ਕੇ ਇੱਦਾਂ ਹੀ ਪਾਪਾ ਦੇ ਵਾਂਗੂ ਨਹੀਂ ਬਣ ਗਈ ਹਾਂ। ਜਿੱਦਾਂ ਮੇਰੇ ਪਾਪਾ ਮਿਹਨਤ ਕਰਦੇ ਸੀ, ਕੋਈ ਕੰਮ ਨੂੰ ਮੇਰੇ ਪਾਪਾ ਵੀ ਨਹੀਂ ਛੱਡਦੇ ਹੁੰਦੇ ਸੀ।
ਓਕੇ।
ਹਰ ਇੱਕ ਮਿਹਨਤ ਕਰਦੇ ਹੁੰਦੇ ਸੀ ਮੇਰੇ ਪਾਪਾ।
ਮਿਹਨਤ ਦਾ ਹੀ ਫਲ ਹੈ ਨਾ। ਦੇਖੋ, ਤੁਸੀਂ ਵੀ ਤਾਂ ਕਿੰਨਾ ਸਟਰਗਲ ਕਰ ਰਹੇ ਹੋ, ਹੈ ਨਾ?
ਹਾਂਜੀ।
ਅਤੇ ਹੁਣ ਮਤਲਬ ਕਿ ਜਿਵੇਂ ਤੁਸੀਂ ਹੁਣ ਕਿਹਾ ਹੈ ਨਾ, ਤੁਸੀਂ ਆਪਦੀ ਲਾਈਫ 'ਚ ਬਹੁਤ ਸਟਰਗਲ ਦੇਖਿਆ, ਹਾਲੇ ਵੀ ਕੁਛ ਸਟੈਪਸ ਨੇ ਹਾਲੇ ਹੁਣ ਜਦੋਂ ਤੁਸੀਂ ਚੜ੍ਹਨੇ ਆ ਹਾਲੇ, ਹੈ ਨਾ, ਆਪਦਾ ਬਿਊਟੀਸ਼ਨ ਖੋਲ੍ਹਣਾ ਹੈ।
ਜੀ। ਹਾਂਜੀ।
ਅਤੇ ਐਟ the and ਆਪਾਂ ਅਗਰ ਗੱਲ ਕਰੀਏ, ਹੈ ਨਾ, ਵੀ ਤੁਸੀਂ ਕੋਈ ਸੁਝਾਅ ਦੇਣਾ ਚਾਹੋਗੇ ਆਪਦੀ ਸਟਰਗਲ ਲਾਈਫ ਨੂੰ ਲੈ ਕੇ ਵੀ ਹਾਂ ਮੈਂ ਇੰਨਾ ਸਟਰਗਲ ਕੀਤਾ, ਹੈ ਨਾ?
ਜੀ, ਬਸ ਮੈਂ ਜਿੰਨਾ ਸਟਰਗਲ ਕੀਤਾ, ਮੈਂ ਹਰ ਇੱਕ ਕੁੜੀ ਨੂੰ ਇਹੀ ਬੋਲੂੰਗੀ ਕਿ ਜਿਵੇਂ ਕੋਈ ਕੁੜੀ ਸੁਸਾਈਡ ਕਰਨ ਚੱਲ ਜਾਂਦੀ ਹੈ, ਕਿਸੇ ਦੇ ਕੋਈ ਤਾਨਾ ਮਾਰੇ ਕਿ ਭਾਈ ਤੇਰੇ ਘਰ ਵਾਲਾ ਨਾ ਪੈਸੇ ਇਨਕਮ ਕਮ ਆ, ਤੂੰ ਕਿਰਾਏ 'ਤੇ ਧੱਕਾ ਖਾਂਦੀ ਹੈ, ਅਤੇ ਹਰ ਇੱਕ ਕੁੜੀ ਨੂੰ, ਹਰ ਇੱਕ ਜਨਾਨੀ ਨੂੰ ਆਪਣੇ ਹਸਬੈਂਡ ਦਾ ਸਪੋਰਟ ਕਰਨਾ ਚਾਹੀਦਾ, ਹਸਬੈਂਡ ਦੇ ਨਾਲ ਬਰਾਬਰ ਕੰਮ ਕਰਨਾ ਚਾਹੀਦਾ, ਮਿਹਨਤ ਕਰਨਾ ਚਾਹੀਦਾ, ਪਰ ਆਪਣਾ ਜਾਨ ਕਦੀ ਗਵਾਉਣਾ ਨਹੀਂ ਚਾਹੀਦਾ।
ਹੂੰ।
ਬਾਕੀ ਮੈਨੂੰ ਪੰਜਾਬੀ ਆਉਂਦਾ ਨਹੀਂ ਜੀ, ਬਹੁਤ ਮੁਸ਼ਕਿਲ ਨਾਲ ਬੋਲਦੀ ਪਈ ਹਾਂ ਮੈਂ।
ਠੀਕ ਹੈ, thank you ਤੁਹਾਡਾ ਬਹੁਤ ਬਹੁਤ, ਹੈ ਨਾ, ਸਾਡੇ ਸਟੂਡੀਓ 'ਤੇ ਆਉਣ ਲਈ। ਅਤੇ ਬਾਕੀ ਜੀ ਤੁਹਾਨੂੰ ਅਗਰ ਤੁਸੀਂ ਔਨਲਾਈਨ ਬੁਕਿੰਗ ਕਰਨੀ ਇਹਨਾਂ ਨਾਲ, ਹੈ ਨਾ, ਤਾਂ ਤੁਹਾਨੂੰ ਕੰਟੈਕਟ ਨੰਬਰ ਇਹਨਾਂ ਦੇ ਸ਼ੇਅਰ ਹੋ ਜਾਣਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹ ਇੰਟਰਨੈਸ਼ਨਲ ਵੀ ਜਾਂਦੇ ਨੇ, ਅਗਰ ਤੁਸੀਂ ਬਾਹਰ ਕਿਤੇ ਬੁਲਾਉਣਾ ਇਹਨਾਂ ਨੂੰ ਤਾਂ ਤੁਸੀਂ ਉਹ ਵੀ ਬੁਲਾ ਸਕਦੇ ਹੋ। So thank you so much, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
Thank you ਜੀ।
Thank.